ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, welcome ਆ ਜੀ ਆਪਣੀ ਇੱਕ ਹੋਰ ਨਵੀਂ ਵੀਡੀਓ 'ਚ। ਲਓ ਜੀ ਬਾਈ, ਲੱਗੇ ਹੋਏ ਆ ਕਿਤੇ ਰਿਪੇਅਰ ਦਾ ਕੰਮ ਚੱਲਦਾ ਪੂਰੇ ਜੋਰਾਂ ਸ਼ੋਰਾਂ ਨਾਲ। ਅੱਜ ਸ਼ਾਇਦ ਮਸ਼ੀਨ ਦਾ ਤਾਂ ਨਾ ਲੀਵਰ ਲਾ ਦਈਏ ਵੀ ਕੰਮ ਥੋੜਾ ਹੀ ਰਹਿ ਗਿਆ ਗੇਅਰ ਦਾ ਤਾਂ ਹਨਾ, ਜਾਂ ਥਰੈਸ਼ਰ ਦੀਆਂ ਬਾਰਾਂ ਦਾ ਤਾਂ। ਇੱਥੇ ਨਾ ਬਾਈ ਬਾਰਾਂ ਹਨਾ, ਆਪਾਂ ਮਿਸਤਰੀ ਦਾ ਪਤਾ ਕਰਿਆ ਤਾਂ ਤੁਹਾਨੂੰ ਪਤਾ ਹੀ ਹੈ ਇੱਥੇ ਮਿਸਤਰੀ ਵੀ ਬਾਰਾਂ ਜਦੋਂ ਲਾਉਨੇ ਆ ਹਨਾ, ਨਾ ਤਾਂ ਕੋਈ ਬੈਲੈਂਸ ਕਰਦਾ ਉਹਦਾ, ਨਾ ਹੀ ਕੋਈ ਬਾਰਾਂ ਦਾ ਹਨਾ, ਵੀ ਮੈਂ ਬਹੁਤ ਬਰੀਕੀ ਗੱਲ ਬਾਰਾਂ ਲੱਗ- ਲੱਗਦੀਆਂ। ਐਂ ਨਹੀਂ ਹੈਗਾ ਵੀ ਕੋਈ ਉੱਚੀ ਨੀਵੀਂ ਲਾ ਦਿੰਦੇ ਆ ਨਾ, ਚਲੋ ਉੱਚੀ ਨੀਵੀਂ ਚੱਲ ਵੀ ਜਾਂਦੀ ਆ, ਪਰ ਜਦੋਂ ਬਹੁਤਾ ਲੰਬਾ ਸਮਾਂ ਨਹੀਂ ਚੱਲਦੀ। ਹੁਣ ਬਾਰਾਂ ਆਪਾਂ ਆਪ ਲਾਈਆਂ, ਤੁਹਾਨੂੰ ਦਿਖਾਉਂਦੇ ਨਾਲੇ ਹਨਾ ਬਾਰਾਂ ਦੀ, ਜੇ ਕਿਸੇ ਮੇਰੇ ਵੀਰ ਨੇ ਘਰੇ ਲਾਉਣੀ ਆ ਵੀ ਇਹਦਾ ਕੀ ਚੀਜ਼ ਆ ਹਨਾ, ਆਪਣੀ ਥਿਊਰੀ ਤੇ ਲਾਈ ਆ ਆਪਾਂ, ਆਪਾਂ ਕਿਸੇ ਦੀ ਦੇਖ ਕੇ ਨਹੀਂ ਚੱਲੇ, ਆਪਣੇ ਹਿਸਾਬ ਗੈਲ ਬਾਰਾਂ ਲਾਈਆਂ, ਕੋਈ ਕਿਸੇ ਦੇ ਉਹਦੇ ਨਹੀਂ ਚੱਲੇ ਹਨਾ, ਵੀਡੀਓ ਨਹੀਂ ਦੇਖੀ ਕਿਸੇ ਦੀ, ਜਾ ਕੇ ਲਾਉਂਦਾ ਨਹੀਂ ਦੇਖਿਆ, ਸਾਰਾ ਫਰਮਾ ਆਪ ਜਿੰਨਾ ਵੀ ਮੰਨ ਲਓ A to Z zero zero ਕਰਕੇ ਲਾਈਆਂ। ਬਾਕੀ ਰਾਜੂ ਨਹੀਂ ਲੱਗੇ ਹੋਏ ਮਸ਼ੀਨ ਨੂੰ, ਸਟਾਫ ਬੱਕਰ ਲੱਗੇ ਹੋਏ ਤੇਲ ਤੂਲ ਕਰਨ, ਹਾਂਡੀ ਕਸੀ ਗਈ, ਉਹ ਵੀ ਤੁਹਾਨੂੰ ਦਿਖਾਉਣਾ। ਪਹਿਲਾਂ ਤੁਹਾਨੂੰ ਬਾਰਾਂ ਦਿਖਾ ਦਈਏ। ਸਾਡਾ ਫੋਰਮੈਨ, ਆਓ ਜੀ ਫੋਰਮੈਨ ਸਾਹਿਬ।
ਹਾਂ ਜੀ, ਸਭ ਨੂੰ ਸਤਿ ਸ੍ਰੀ ਅਕਾਲ।
ਹਾਂ, ਕਿਵੇਂ ਆ?
ਆਜੋ ਮੈਂ ਵੈਲਡਿੰਗ ਦਾ ਮੁਕਾ ਦਈਏ ਫਟਾਫਟ ਪਹਿਲਾਂ।
ਧੁੱਪਾਂ 'ਚ ਮੂੰਹ ਬਹੁਤ ਲਾਲ ਹੋ ਗਿਆ ਅੱਜ।
ਹੋਣਾ ਹੀ ਆ ਜੀ, ਹੋਣਾ ਹੀ ਆ।
ਹੈਂ,
ਸੇਕ ਲੱਗਦਾ ਵੈਲਡਿੰਗ ਦਾ।
ਹਜੇ ਤਾਂ ਹੋਈ ਨਹੀਂ, ਹਜੇ ਤਾਂ ਆ ਲਾਈਆਂ ਬਾਰਾਂ। ਪਹਿਲਾਂ ਤਾਂ ਬੈੱਡ ਬੰਨਿਆ ਸਾਰਾ ਹਨਾ, ਤੇ ਘੋੜੀਆਂ ਬਣਾਈਆਂ, ਬਾਰਾਂ ਦੀਆਂ ਘੋੜੀਆਂ ਬਣਾਤੀਆਂ ਜਿਹੜੇ ਖੁੱਲੀਆਂ, ਹੋਰ ਉਹ ਨਾ ਬਚ ਗਈਆਂ ਹਨਾ। ਆ ਮਸ਼ੀਨ ਦੇ ਵਿੱਚ ਰੱਖਣੇ ਆ ਬਾਈ, ਕਈ ਵਾਰ ਟੁੱਟ ਜਾਂਦੀਆਂ ਇਹ।
ਹਾਂ, ਤਿੰਨ ਵੱਜ ਗਏ। ਹੂੰ
ਹਾਂ, ਬਾਕੀ ਘੋੜੀਆਂ ਬਣਾ ਕੇ ਐਨ ਵਧੀਆ ਹਨਾ, ਬਾਰਾਂ ਫਿੱਟ ਕਰਕੇ ਹੁਣ ਇਹਦਾ ਬੈਲੈਂਸ ਕਰ ਰਹੇ ਆ। ਠੀਕ ਆ ਫੋਰਮੈਨ, ਓਕੇ ਆ। ਹੁਣ ਆਹ ਪੱਤੀ ਲਾ ਲਈ ਇਹਦੇ ਨਾਲ ਹਨਾ, ਘੁਮਾ ਘੁਮਾ ਕੇ ਬਾਰ ਐਨ ਪੂਰਾ, ਮੈਂ ਕਹਿੰਦਾ ਵੀ ਜ਼ੀਰੋ ਜ਼ੀਰੋ ਕਰਕੇ ਠੋਕਦੀਆਂ ਸਾਰੀਆਂ।
ਹੂੰ
ਕਿਸੇ ਵੀ ਬਾਰ ਦਾ ਐ ਉੱਚੀ ਨੀਵੀਂ ਬਾਰ ਨਹੀਂ ਛੱਡੀ ਹੈਗੀ, ਆਪਣੀ ਥਿਊਰੀ ਗੱਲ ਲਾ ਰਹੇ ਆ ਨਾ, ਕਿਸੇ ਦਾ ਦੇਖ ਕੇ ਨਹੀਂ ਬਾਈ ਅਸੀਂ ਕਰ ਰਹੇ। ਆਹ ਲੱਗਦੀ ਆ ਮੜੀ ਜੁਰੇ ਤੇ, ਕਿੱਥੇ ਆ ਦੇ ਤਾਂ ਅੰਕਲ ਇਹ?
ਹੂੰ
ਆਹ ਲੱਗਦੀ ਆ ਬਾਈ, ਉਹ ਸਿਰੇ ਵਾਲਾ ਦੱਬ ਲੈਂਦੇ ਮਾੜਾ ਜਿਹਾ, ਮਾੜਾ ਸਿਰੇ ਵਾਲਾ ਦੱਬ ਲੈ, ਸਿਰਾ ਹੀ ਲੱਗਦਾ।
ਮਾੜਾ ਹੀ ਸੱਟ ਲਾ ਦੇ, ਉਹ ਸਕੰਜਾ ਲੱਗਣਾ ਉੱਥੇ, ਸਕੰਜਾ ਲੱਗਣਾ।
ਹਾਂ, ਸਿਰਾ ਹੀ ਲੱਗਦਾ, ਸਿਰਾ ਹੀ। ਕਿਹੜੀ ਦੀ ਲੈ ਲੰਘ ਗਈ
ਬਹੁਤ ਵਧੀਆ ਕੰਮ ਹੋ ਰਿਹਾ
ਹੈਂ ਬਾਈ, ਸਵਾਦ ਇੱਕਣਾ। ਮੈਂ ਮੈਂ ਤਾਂ ਕਹਿੰਦਾ ਤੈਨੂੰ ਆਪਾਂ ਪਚਾਸੀ ਵੀ ਗਾਨ ਬਾਬੇ ਦੀ ਕਿਰਪਾ ਰੱਖੇ ਸੁੱਖ, ਦੋ ਸਾਲ ਦੋ ਸਾਲ ਖੜ, ਲੋਹਾ ਹੀ ਆ, ਲਿਆ ਕੇ ਆਪਾਂ ਆਪਣਾ ਹੀ ਮਾਰ ਕੇ ਦੀ ਇੱਕ ਖੜੀ ਕਰ ਲੈਣੀ ਹੈ।
ਹਾਂ ਜੀ ਹਾਂ।
ਹੈਗਾ ਨਹੀਂ ਚਾਚਾ? ਆਹ ਫੋਰਮੈਨ ਬੜਾ ਹੈੱਡਕੁਆਟਰ ਸਾਡੇ ਨਾਲ ਆ,
ਹਾਂਜੀ ਹਾਂਜੀ।
ਚੱਕ ਲਾਣਾ ਬਾਈ। ਆਹ ਹੁਣ ਮਾੜੀ ਜਿਹਾ ਨਾਲ ਲੱਗਦੀ ਆ ਹਨਾ, ਇਹ ਇਹ ਚੀਜ਼ਾਂ ਹੀ ਆ ਬਸ, ਕਿਤੇ ਲਹਿਮਾ ਆਉਂਦਾ ਕਿਤੇ ਨਹੀਂ ਆਉਂਦਾ।
ਸਕੰਜਾ ਲਾ ਕੇ
ਹਾਂ, ਹੁਣ ਬਾਕੀ ਜੰਤਰ ਸਾਡੇ ਕੋਲ ਲਿਆਂਦੇ ਪਏ ਆ।
ਲਾ ਇਹਨੂੰ, ਸਕੰਜਾ ਲਾ ਉਸ
ਆਹ ਉਹਦੇ ਸਾਡੇ ਕੋਲ ਜੰਤਰ ਫੋਰਮੈਨ ਲਿਆਇਆ ਆਪਣੇ ਟਰਾਲੀ, ਜਿਹੜੇ ਸਕੰਜਾ ਕਿਹੜੀ ਆ ਹੈਂ?
ਚੱਕ ਸਕੰਜਾ। ਆਹੀ ਆਹੀ
ਹਾਂ, ਆਹ ਦੇ ਜੰਤਰ ਲਿਆਂਦੇ ਆ ਪੂਰੇ ਪੰਜਾਬੋਂ, ਆਏ ਨਹੀਂ ਕੱਚੇ ਪੈਰੀ ਨਹੀਂ ਤੁਰਦੇ ਹੈਗੇ ਅਸੀਂ।
ਇਹ ਫੋਰਮੈਨ ਟਰਾਲੀਆਂ ਟਰੂਲੀਆਂ ਲਾਉਣ ਵਾਲਾ ਹੁੰਦਾ ਹੈ ਨਾ,
ਹੂੰ ਹੂੰ ਆ ਚੱਕ ਬੰਨ।
ਜਿੱਥੇ ਬਾਹਰ ਉੱਚੀ ਆ ਐ ਥੋੜੀ ਆ ਵੀ ਛੱਡ ਦੇਂਗੇ ਵੀ ਨਹੀਂ ਵੀ ਆਪ ਲਾਈਆਂ ਕੱਢਦੇ ਛੱਡਦੇ। ਆ ਲੈ ਲਾ ਤਾਂ ਜਗੜ ਜਾਂਦਾ। ਸਵਾਦ ਆਉਣਾ ਚਾਹੀਦਾ ਬਾਈ ਕੰਮ ਦਾ ਹਨਾ, ਪਤਾ ਹੋਣਾ ਚਾਹੀਦਾ ਵੀ ਕੰਮ ਕਰਿਆ। ਹੁਣ ਆਇਆ ਵੀ ਐ ਥੋੜੀ ਵੀ ਦੇਖਣ ਵਾਲੀ ਚੀਜ਼ ਆ ਕੋਈ, ਆ ਦੇਖ ਲਾ ਜ਼ੀਰੋ ਜ਼ੀਰੋ ਕਰਕੇ ਲੱਗ ਰਹੀਆਂ ਪੂਰੀਆਂ
ਬਹੁਤ ਬਿਲਕੁਲ ਬਿਲਕੁਲ।
ਹੈਂ। ਹਾਂ, ਬਾਕੀ ਹੁਣ ਵੈਲਡਿੰਗ ਦੀ ਲੇਅਰ ਲਾ ਦੇਣੀ ਇਹਨੂੰ ਹਨਾ, ਲੇਕ ਲਾ ਕੇ ਸਾਰੀਆਂ ਏ ਟੂ ਜ਼ੈਡ ਹੁਣ ਤਾਂ ਓਕੇ ਹੋ ਗਈਆਂ। ਬਾਕੀ ਦਿਖਾਉਣਾ ਤੁਹਾਨੂੰ ਹੁਣ ਵੈਲਡਿੰਗ ਕਰੂਗਾ ਫੋਰਮੈਨ। ਓਕੇ ਆ ਹੁਣ
ਹੂੰ
ਹੈਂ।
ਨਹੀਂ
ਕਿਹੜੀ? ਆਹ ਆਹ ਹਾਂ ਹਾਂ ਖੜ ਜਾ,
ਹਾਂ, ਮਾੜਾ ਜਿਹਾ ਕਰਾ।
ਠੋਕ ਦੇ ਮੜੀ ਛੱਟ ਮਾਰ, ਪਰਲੇ ਪਾਸੇ ਨੂੰ ਮਾਰੀ ਮੜੀ, ਪਰਲੇ ਪਾਸੇ ਭੁੱਖ ਗਈ। ਬਸ ਉਹ ਸਿਰਾ ਤੇਰੇ ਕੋ ਮਾਰ ਦੇ ਮੜੀ ਜੀ, ਸਿਰੇ ਭਲਾ ਮਾਰੀ ਉਰੇ ਰੱਖ ਕੇ ਟੁੱਟ ਜਾਣਾ ਉੱਥੇ ਤੇ। ਇੰਨੇ ਦਾ ਬੋਲ ਸਕੰਜਾ ਲਿਆ, ਸਕੰਜਾ ਆਹ ਨਾਲ ਪੱਤੀ ਟੁੱਟੀ ਹੋਈ ਆ ਇਹ। ਚੱਕ ਉਧਰ ਪਿਆ ਚੱਕ ਉਧਰ। ਵਧੀਆ ਜਗਾੜ ਕੋਲ ਹੋਣਾ ਨਾ ਵੀ ਮੈਂ ਕਹਿੰਦਾ ਵੀ ਨਜ਼ਾਰਾ ਆ ਜਾਂਦਾ ਕੰਮ ਦਾ। ਹੌਲੀ ਹੌਲੀ ਬਾਡੀ ਉਹ ਤਿਆਰ ਕਰ ਲਈ ਆਪਾਂ ਆਪਣੀ ਉਹ ਉਹ
ਹੂੰ ਕਰਦੇ ਇਹ ਚ ਕਿਆ ਹੈ, ਗੁਣ ਹੋਣਾ ਚਾਹੀਦਾ ਬਸ।
ਕੁੱਟਾ ਮੜੀ ਓਏ, ਜੰਤਰ ਆਪਣੇ ਕੋਲ ਸਾਰੇ ਹੈਗੇ ਆ। ਚੱਲ ਬਈ, ਆ ਪੱਤੀ ਵੀ ਟੁੱਟੀ ਹੋਈ ਪਰ ਪਰਲੇ ਪਾਸੇ ਦੀ।
ਇੱਥੇ ਬਾਈ ਕੱਲ ਲਵਾਉਣ ਗਏ, ਬਾਰਾਂ ਨੂੰ ਸਰਾਕ ਮਾਰਨ ਗਏ ਨਾ, ਬਰਮਾ ਵੀ ਆਪ ਦਾ ਲੈ ਕੇ ਗਏ। ਬੰਦੇ ਨੂੰ ਬਰਮਾ ਦੇਤਾ ਬਿਲਡਿੰਗ ਵਾਲੇ ਜਾ ਕੇ। ਅਸੀਂ ਕਿਹਾ ਵੀ ਸਰਾਕ ਮਾਰ ਦੇ ਬਾਈ। ਅਸੀਂ ਘੰਟਾ ਡੇਢ ਘੰਟਾ ਬਾਜ਼ਾਰ 'ਚ ਘੁੰਮਦੇ ਫਿਰੀ ਗਏ। ਜਦ ਉਹਦੇ ਬਾਰਾਂ ਲੈਣ ਗਏ, ਕਹਿੰਦਾ ਸਰਦਾਰ ਜੀ ਇਸਮੇਂ ਛੇਦ ਨਹੀਂ ਨਿਕਲੇਗਾ। ਅਸੀਂ ਕਿਹਾ ਇਹ ਕਹਿੰਦਾ ਕਿਆ ਗੱਲ ਹੋ ਗਈ, ਬਰਮੇ ਦੀ ਧਾਰ ਮੋਰ ਮੈਂ ਪੁੱਠੀਆਂ ਲਾਈ ਫਿਰਦਾ ਦਾ ਹੈ।
ਪੁੱਠੀ ਪੁੱਠੀ ਧਾਰ ਲਾਈ ਸੀ।
ਬਰਮੇ ਦੀ ਪੁੱਠੀ ਧਾਰ ਲਾ ਕੇ, ਬਰਮੇ ਦੀ ਧਾਰ ਪੁੱਠੀ ਲਾ ਲਈ ਪਤੰਦਰ ਨੇ।
ਖੜ ਜਾ, ਖੜ ਜਾ।
ਕਹਿੰਦਾ ਆ ਨਹੀਂ ਹੁੰਦੀ ਵੀ ਕਮਾਣੀ ਹੈ, ਕਹਿੰਦਾ ਇਸਮੇਂ ਹਾਰਡ ਬਹੁਤ ਹੈ, ਇਸਮੇਂ ਸਰਾਕ ਨਹੀਂ ਨਿਕਲੇਗਾ।
ਕਮਾਣੀ ਆਏ ਸੀ,
ਇਹੋ ਜਿਹੇ ਉਰੇ ਕੰਮ ਆ, ਤੁਸੀਂ ਹਿਸਾਬ ਲਾ ਲਓ ਮਿਸਤਰੀਆਂ ਦੇ।
ਧਾਰ ਲਾ ਕੇ ਦਿੱਤੀ ਉਹਨੂੰ ਦੇਖ।
ਹਾਂ, ਉਹੀ ਤਾਂ ਗੱਲ ਆ, ਆਪਾਂ ਧਾਰ ਲਾਈ ਸਾਰੀਆਂ 'ਚ ਬਾਈ, ਆਪ ਸਰਾਕ ਕੱਢ ਕੇ ਲਿਆਏ ਜਾ ਕੇ। ਜਿਹੜੇ ਉੱਨੀ ਨੰਬਰ ਵਾਲੇ ਨਿਕਲਦੇ ਆ, ਸਾਰੇ ਸਰਾਕ ਆਪ ਕੱਢੇ। ਉਹਦਾ ਹੱਥੇ ਖੜੇ ਕਰ ਗਿਆ ਤਾਂ ਕਹਿੰਦਾ ਹਮਸੇ ਨਹੀਂ ਨਿਕਲੇਗਾ ਜੇ, ਹਾਰਡ ਬਹੁਤ ਆ ਕਹਿੰਦਾ।
ਅੰਦਰ ਅੰਦਰ ਵੀ ਲਾ ਲੈਣਾ।
ਮੱਕੀ ਹੈ ਨਾ ਬਾਈ, ਮੱਕੀ ਦਾ ਕਹਿ ਦਿੰਦੇ ਆਪਾਂ ਵੀ ਰੁਪਈਏ ਬਣਦੇ ਆ ਮੱਕੀ ਦੇ ਸੀਜ਼ਨ ਹਨਾ, ਪਰ ਮੱਕੀ ਦੇ ਸੀਜ਼ਨ ਮਸ਼ੀਨ ਦੀ ਇੰਨੀ ਭੰਨ ਤੋੜ ਹੁੰਦੀ ਆ। ਤੁਸੀਂ ਹਿਸਾਬ ਲਾ ਲਓ, ਥ੍ਰੈਸ਼ਰ ਦੇ ਜਿਹੜੇ ਆ ਪੱਤੀਆਂ ਨਾ, ਇਹ ਵੀ ਭੈਣ ਚੋ ਕਿਤੇ ਕਿਤੇ ਤੇ ਨਾ ਜਮਾਂ ਹੀ ਪਾੜੀਆਂ ਪਈਆਂ, ਬਹੁਤ ਔਖੇ ਸਿੱਧੀਆਂ ਕਰ ਕਰਕੇ ਲਾਈਆਂ ਹੁਣ ਇਹ। ਬਾਕੀ ਵੈਲਡਿੰਗ ਸੈੱਟ ਨੇ ਨਜ਼ਾਰਾ ਲਿਆਤਾ। ਮੈਂ ਕਹਿੰਦਾ ਵੀ ਅੱਧਾ ਡੱਬਾ ਰਾਣਾ ਦਾ ਲੱਗ ਗਿਆ, ਨਜ਼ਾਰੇ ਲਿਆਤੇ ਨੇ। ਜਿੰਨਾ ਨਿੱਕਾ ਉਨਾ ਤਿੱਖਾ ਬਸ।
ਹੂੰ ਲੱਗਦੀ ਹੈ ਜੀ, ਲੱਗਦੀ ਹੈ ਮਾੜੀ ਜਿਹੀ।
ਮਾੜੀ ਮੋਟੀ ਕਹਿੰਦੇ ਵੀ ਬਰੀਕ ਬਰੀਕੀ ਨਾਲ ਤਾਂ ਕੰਮ ਹੌਲੀ ਹੌਲੀ ਉਹ ਤੇਰੇ ਉਹ ਵਿਸ਼ਾਲਾ ਪਤਾ ਲੱਗਦਾ ਜੀ।
ਹੂੰ।
ਲੈ ਵੀ ਹੋਰ ਬੰਨ ਮੜਾ ਜਿਹਾ ਸਿਰ ਹੈ।
ਸਿਰੇ ਤੇ ਲੱਗਦੀ ਹੈ ਜੀ।
ਹਾਂ, ਇੱਥੇ ਵੀ ਸਕੰਜਾ ਲਾ ਲੈਂਦੇ ਮੜਾ ਜਿਹਾ।
ਲੈ ਮੈਨੇ ਬਹਿ ਜਾਣਾ,
ਇਹਦੇ ਉੱਪਰ ਰੱਖਿਆ ਕਰ ਮੜਾ ਕੰਡੇ ਜਿਹੇ ਪਰ ਇੱਧਰ ਨੂੰ ਕਰ ਮੜਾ, ਹੋਰ ਕਰ ਇੱਥੇ ਪਿਆ।
ਜ਼ਿਆਦੇ ਗਿਰ ਜਾਣੀ ਆ।
ਹਾਂ ਨਹੀਂ ਦੱਬਣੀ ਤਾਂ ਨਾ ਸਿਰੇ ਪਰ ਤੇ ਹੀ ਆ। ਟਾਂਕਿਆਂ ਨਾਲ ਆਇਆ ਵੀ ਕਈ ਵਾਰ ਨਟ ਨੁੱਟ ਢਿੱਲਾ ਹੋ ਜਾਵੇ, ਹੈ ਕਿ ਨਹੀਂ, ਵੀ ਬਾਹਰ
ਹੂੰ।
ਹਾਂ ਜੀ ਹਾਂ, ਇਹ ਹਿੱਲਦੀ ਨਹੀਂ ਹੈਗੀ।
ਹਿਲਦੀ ਨਹੀਂ ਹੈਗੀ।
ਟਾਹਲੀਆਂ ਦੇ ਟਾਂਕੇ ਵੀ ਅੱਧੇ ਟੁੱਟੇ ਪਏ ਨੇ।
ਠੀਕ ਹੈ ਬਾਈ, ਮੱਕੀ ਦੇ ਦੋ ਸੀਜ਼ਨ ਲੱਗ ਗਈਆਂ ਬਾਰਾਂ, ਆਪਾਂ ਕਿਹੜਾ ਲਵਾਈਆਂ ਜੱਦੀ ਮਸ਼ੀਨ ਲਈ ਐ ਇਹ।
ਹੂੰ।
ਬਾਈ ਅਮਰਜੀਤ ਮੈਨੂੰ ਕਹਿੰਦਾ ਵੀ ਲਾਈ ਨਾ ਨਿੰਦਰਾ, ਓਕੇ ਆ ਬਾਰਾਂ। ਉਹਨਾਂ ਨੇ ਕਣਕ ਦਾ ਸੀਜ਼ਨ ਲਾ ਕੇ ਕਢਾਈ ਦੀ ਯਾਰ ਇਹ।
ਹੂੰ।
ਲੈ ਮਿਲ ਗਿਆ ਨਾਲ
ਹੂੰ।
ਨਹੀਂ ਘੱਟੋ ਘੱਟ ਵੀ ਇੱਥੇ ਦੋ ਹਜ਼ਾਰ ਪੱਚੀ ਸੌ ਰੁਪਇਆ ਲੰਦੇ ਲਾਉਣ ਦਾ, ਲਾ ਕੇ ਵੀ ਤਸੱਲੀ ਨਹੀਂ ਸੀ ਹੋਣੀ ਕੰਮ ਦੀ। ਹੁਣ ਜਿਹੜੀ ਆਹ ਤਸੱਲੀ ਹੋ ਗਈ।
ਹਾਂ ਜੀ ਹਾਂ।
ਨਾਲੇ ਉਹ ਪੰਜ ਦਿਨ ਮਗਰ ਮਗਰ ਫਿਰੀ ਜਾਂਦੇ।
ਹਾਂ, ਪੰਜ ਦਿਨ, ਚਾਰ ਪੰਜ ਦਿਨ ਲਾਣੇ ਤੇ ਬਾਈ, ਜਿਵੇਂ ਉਹ ਕੱਲ ਕਹਿੰਦਾ ਸਰਾਕ ਨਹੀਂ ਵੱਜੇ, ਜੇ ਕਿਤੇ ਇਹੋ ਜਿਹੇ ਦਿੱਤੀ ਹੁੰਦੀ
ਹੂੰ
ਹੂੰ ਬਸ
ਸਰਾਕ, ਇਹਦੇ ਸਰਾਕ ਇਹਦੀ ਵੱਜਣੇ, ਉਹਨਾਂ ਕਹਿਣਾ ਇਹਦੇ ਤਾਂ ਖਾੜੇ ਬਹੁਤ ਆ, ਇਸਮੇ ਵੈਲਡਿੰਗ ਨਹੀਂ ਹੋਊਗੀ। ਵੀਹ ਗੱਲਾਂ ਕਰਨੀਆਂ ਯਾਰ ਬਾਈ, ਸਾਧਨ ਨਹੀਂ ਨਾ ਹੈਗੇ, ਵੈਲਡਿੰਗ ਫਿੱਟ ਨਹੀਂ ਹੈਗੇ।
ਉਹਦੇ ਆਲੇ ਦੁਆਲੇ ਘੁੰਮਦੇ ਨੂੰ ਹਫ਼ਤਾ ਲੰਘ ਜਾਣਾ। ਹਾਂ ਜੀ।
ਬਸ ਬਰਮਾ ਆਪਾਂ ਆਪਣਾ ਲਿਆਏ ਆ, ਸਾਢੇ ਚਾਰ ਸੌ ਦਾ ਬਰਮਾ ਦਿੱਤਾ ਉਹਨੇ ਅਗਲੇ ਨੇ। ਉਹ ਉਹ ਮੰਨੇ ਨਾ, ਕਹਿੰਦਾ ਅਸੀਂ ਤਾਂ ਸੌ ਰੁਪਏ ਵਾਲਾ ਬਰਮਾ ਲਿਆਉਂਦੇ ਆ।
ਹੂੰ ਹੂੰ।
ਮੈਂ ਸੌ ਰੁਪਏ ਵਾਲਾ ਤਾਂ ਗਲੀ ਸੌ ਰੁਪਏ ਵਾਲੀ ਕੱਢਣੀ ਹੈ। ਆਪਣਾ ਮਜ਼ਾਕ ਕਢਾਉਂ ਤਾਂ ਸਾਢੇ ਚਾਰ ਸੌ ਦਾ ਬਰਮਾ ਗਿਆ ਆਪਾਂ।
ਹੂੰ ਜਾਂ ਕੱਢੀਆਂ ਗਲੀਆਂ, ਮੁੜ ਕੇ ਧਾਰ ਲਾਉਣ ਦੀ ਵੀ ਲੋੜ ਨਹੀਂ ਪਈ। ਸਾਰੀਆਂ ਬਾਰਾਂ 'ਚ ਉਹੀ ਇੱਕ ਧਾਰ ਨੇ ਗਲੀਆਂ ਕੱਢਤੀਆਂ।
ਹਾਂ ਜੀ।
ਕਹਿੰਦਾ ਗੁਰੂ ਮਾਨ ਗਏ।
ਲੈ ਜਮੇ ਓਕੇ ਹੋ ਗਈ ਯਾਰ, ਲੈ ਜਮੇ ਓਕੇ ਆ ਵੀਰੇ।
ਬਹੁਤ ਦੂਰੀ ਲੱਗਦੀ ਹੈ ਮਾੜੀ ਜੀ।
ਆਹ
ਹਾਂ,
ਲਾਸ ਕੰਜਾ ਨੂੰ ਕਿੱਥੇ ਲੱਗਦੀ? ਗੱਬੇ ਲੱਗਦੀ ਆ ਦੇ।
ਗੱਬੇ ਦੇ ਲੱਗਦੀ, ਉਹ ਨਟ ਬੋਲਟ ਤੇ ਲੱਗਦੀ ਹੈ।
ਇਹ ਇਹਨੂੰ ਟਾਂਕਾ ਲਾ ਇਹਨੇ ਗੱਭੇ ਨੀ ਲੱਗਦੀ, ਆਹ ਲੱਗਦੀ ਆ ਮਾੜੀ ਜਿਹੀ।
ਇਹ ਦੂਏ ਨਟ ਬੋਲਟ,
ਬਸ।
ਵੀਰੇ ਬਾਰਾਂ ਵੀ ਨਾ ਪਤਾ ਕਿਆ, ਮਾੜਾ ਮੋਟਾ ਬਲ ਛਾਲ ਹੁੰਦਾ ਵਿੱਚ ਇਹਨਾਂ ਦੇ ਵੀ।
ਉਹ ਦੂਏ ਤੇ ਲੱਗਦੀ,
ਮੈਂ ਠੀਕ ਆ,
ਉਹ ਦੂਏ ਨਟ ਬੋਲਟ ਤੇ ਲੱਗਦੀ ਮਾੜੀ ਜੀ।
ਇਹਦੇ ਕੋਲ ਤੇ
ਆਹ ਉਰਲੇ ਕੋਲ ਤੇ ਉਹ ਦੋ ਨੰਬਰ।
ਟਾਂਕਾ ਲਾ, ਇਹਨੂੰ ਟਾਂਕਾ ਲੱਗ ਗਿਆ ਨਾ ਹੁਣ ਇਹਨੂੰ ਤਾਂ। ਉਹਨਾਂ ਦੀ ਇਹ ਵੀ ਲੱਗਣ ਜੇ ਸੱਟ ਮਾਰ ਦੇਣੀ ਕੋਈ ਫਰਕ, ਇਹ ਸੱਟ ਇੱਕ ਦੇ ਮਾਰ ਦੋ ਹੀ ਲੱਗਣ ਲੱਗ ਜਾਂਦੀ ਨਾਲ। ਇਹਨੂੰ ਇਸ ਕੰਜਾ ਲੱਗਣਾ ਹੈ ਨਾ, ਗੱਬੇ ਲਾ ਲਈ ਉਹਦੇ ਉਹਦੇ ਆ ਜਾ, ਇੱਥੇ ਲਾ ਲਈਏ
ਹੂੰ ਕਿੰਨਾ ਕਿੰਨੀ ਕੁ ਲੱਗਦੀ ਹੈ ਇਹ?
ਮਾੜੀ ਜਿਹੀ ਆ, ਮਨਾਣ ਲਾ ਕੇ ਕਰ ਦੋ। ਐ ਬਾਸਕਟ ਦੇ ਵਿੱਚ ਬਾਈ ਚੱਲਣਾ ਇਹਨਾਂ ਨੇ, ਮਾੜੀ ਜਿਹੀ ਜਗ੍ਹਾ ਹੁੰਦੀ ਆ ਨਾ ਜਿੱਥੇ ਮਾਲ ਨਿਕਲਣਾ।
ਹਾਂ ਜੀ, ਹਾਂ ਹਾਂ।
ਸੈਟਿੰਗ ਨਹੀਂ ਆਉਂਦੀ ਬਾਰਾਂ ਦੀ, ਹੋਰ ਮੈਂ ਉੱਪਰ ਥੱਲੇ ਲੱਗੀਆਂ ਹੁਣ ਇੱਕ
ਹੂੰ।
ਹੂੰ
ਬਾਸਕਟ ਕਾ ਟੱਚ ਹੋਣ ਲੱਗ ਜਾਂਦੀ ਆ, ਦੂਈ ਇਹ ਦੂਰ ਰਹਿੰਦੀ ਆ, ਉਹਨੇ ਮਲਾਈ ਨਹੀਂ ਕਰਨੀ ਉਨੀ।
ਹਾਂ ਜੀ, ਤਾਂ ਵੀ ਆਪਣੀ ਗੱਲਾਂ ਕੱਢੀ ਜਾਂਦੀ ਹੈ।
ਹਾਂ, ਬੱਲਾ ਮਾੜਾ ਮੋਟਾ ਬਰੀਕ ਦਾਣਾ ਜਿਹੜਾ ਜੀਰਾ ਜਾ ਇੱਧਰ ਜੀਰਾ ਆ ਜ਼ਿਆਦਾ ਹੁੰਦਾ ਕਈ ਕਣਕਾਂ 'ਚ, ਉਹ ਜੀਰਾ ਜਿਹਾ ਉੱਕਣੇ ਆਈ ਜਾਂਦਾ, ਉਹਨੂੰ ਚੱਕ ਚੱਕ ਕੇ ਦਿਖਾਈ ਜਾਂਦੇ ਆ ਇਹ।
ਹੂੰ।
ਜ਼ਿਆਦਾ ਤਾਂ ਨਹੀਂ ਹੋਊ।
ਹੈਂ, ਨਹੀਂ ਉਹਦਾ ਲਾ ਦੇ।
ਆ ਵੀ ਸਿਰੇ ਤੇ ਲੱਗ ਜੂ ਇਹਦੇ।
ਲਾ ਦਿੰਨੇ ਆ। ਇਹ ਕੰਮ ਤਸੱਲੀ ਵਾਲਾ ਹੈ,
ਹਾਂ ਜੀ ਹਾਂ।
ਇਹੀ ਕੰਮ ਤਸੱਲੀ ਵਾਲਾ। ਹੁਣ ਆਹ ਸਕੰਜਾ ਲੱਗ ਗਿਆ, ਐਨ ਪੂਰਾ ਜਕੜ ਜਾਂਦਾ ਹੋ ਗਿਆ ਕੰਮ। ਨਾਲ ਮਿਲਾ ਮਿਲਾ ਕੇ ਲਾਤੀਆਂ। ਇੱਧਰ ਜਮੇ ਜਮੇ ਟੱਚ ਹੁੰਦੀਆਂ ਕਰਨੀਆਂ ਪੱਤੀ ਨੂੰ, ਜਮੇ ਲਵੇ ਦੀ ਪੱਤੀ। ਮਾੜਾ ਜਿਹਾ ਮਤਲਬ ਸੌ ਦਾ ਨੋਟ ਆ ਜਿਹੜਾ, ਉਹੀ ਉਹਦਾ ਹੀ ਗੈਪ ਰੱਖਿਆ ਹੋਇਆ ਸੌ ਦੇ ਨੋਟ ਦਾ ਹੀ।
ਹੂੰ।
ਬਾਕੀ ਤੁਹਾਨੂੰ ਚੱਲਦੀਆਂ ਦਿਖਾਵਾਂਗੇ ਨਾ ਵੀ ਜਦੋਂ ਚੱਲੂਗੀ ਮਸ਼ੀਨ, ਸਫਾਈ ਦਿਖਾਵਾਂਗੇ ਬਾਰਾਂ ਦੀ ਇਹਨਾਂ ਦੀ। ਉਹ ਸਿਰਾ ਸਿਰੇ ਵੀ ਹਲੇ ਬੈਲਡਿੰਗ ਨਹੀਂ ਲੱਗੀ, ਲੇਟ ਨਹੀਂ ਲੱਗੀ, ਸਿਰਾ ਵੀ ਬਾਹਰ ਘੁੱਟ ਲਾ।
ਹੂੰ। ਬਾਰਾਂ ਚ ਵੀ ਬਲ ਤਾਂ ਸਹੀ ਜਮਾਨਾ।
ਆ ਬਾਲਾਂ 'ਚ ਬਾਰਾਂ 'ਚ ਬਾਲ ਹੁੰਦਾ ਯਾਰ ਮਾੜਾ ਮੋਟਾ
ਹੁੰਦਾ ਜੀ ਹਾਂ।
ਯਾਰ, ਇਹ ਤਾਂ ਇਹੀ ਜਿਹੀ ਚੀਜ਼ ਆ। ਹੁਣ ਮੇਰੀ ਗੱਲ ਸੁਣ, ਤੂੰ ਆ ਥਰੈਸ਼ਰ ਨੂੰ ਲਾ ਲਾ ਬਾਰਾਂ, ਥਰੈਸ਼ਰ ਨੂੰ ਚੱਕ ਕੇ ਥੱਲੇ ਮਾਰ ਇੱਕ ਵਾਰ, ਇੰਨੇ 'ਚ ਬਾਰਾਂ ਹਿੱਲ ਜਾਣੀ ਆ, ਬਲ ਪੈ ਜਾਂਦਾ ਬਾਈ।
ਇੰਨੇ ਜਿਹੇ ਵਲ ਪੈ ਜਾਣਾ। ਹੂੰ।
ਤਾਂ ਬਹੁਤ ਆਰਾਮ। ਕਈ ਬੰਦੇ ਹੁਣ ਕਿਆ ਕਰਦੇ, ਲਾ ਕੇ ਮਸ਼ੀਨ ਚੋਂ ਵਿੱਚੋਂ ਦਾੜ ਦੇ ਕੇ ਥੱਲੇ ਛੱਡ ਦੇ, ਸਿਰੇ ਪਰ ਰੱਖ ਸਿਰੇ ਜੇ ਇੱਥੇ ਜੇ ਇੰਨੇ 'ਚ ਬਲ ਪੈ ਜਾਂਦਾ ਜੀ ਚਾਚਾ।
ਦਾੜ ਦੇ ਕੇ ਛੱਡ ਦਿੰਦੇ ਹਾਂ। ਹੂੰ, ਹਾਂਜੀ ਹਾਂਜੀ।
ਬਾਰਾਂ ਸਿੱਧੀਆਂ ਕਰ ਕਰਨੀਆਂ ਕਈ ਵਾਰ ਸੱਟ ਕਸੂਤੀ ਪਾ ਕੇ ਟੁੱਟ ਜਾਂਦੀ ਆ ਬਾਈ। ਇਹ ਕੱਚ ਤਾਂ ਹੈਗਾ ਇਹ,
ਟੁੱਟ ਜਾਂਦੇ ਹਾਂ।
ਹੂੰ।
ਹੂੰ।
ਇਹ ਨਾਲ ਤਾਂ ਲੋਹਾ ਹੈ ਫੋਰਮੈਨ ਇਹ।
ਕਮਾਣੀ ਉਹ ਇੱਕ ਲੇਖੇ।
ਹਾਂ, ਲੱਗੀ ਨਾਲ।
ਹੂੰ।
ਚੱਲ ਚਲੋ, ਬਾਕੀ ਤੁਹਾਨੂੰ ਥ੍ਰੈਸ਼ਰ ਪਾ ਕੇ ਨਾ ਇਹ ਸੈੱਟ ਸੈੱਟ ਕਰਕੇ ਤੇ ਕੱਢ ਕੇ ਆ ਕੰਮ ਨਿਬੇੜ ਕੇ ਫਿਰ ਤੁਹਾਨੂੰ ਮਸ਼ੀਨ ਦੀ ਵੀ ਦਿਖਾਉਂਦੇ ਆ ਹਨਾ। ਬਾਕੀ ਤੁਹਾਡਾ ਧੰਨਵਾਦ ਬਾਈ ਬਹੁਤ, ਤੁਸੀਂ ਵੀਡੀਓ ਨੂੰ ਹਨਾ ਬਹੁਤ ਜ਼ਿਆਦਾ ਪਿਆਰ ਦੇ ਰਹੇ ਹੋ। ਬਹੁਤ ਕਈ ਮੇਰੇ ਵੀਰਾਂ ਦੇ ਨਾ ਫੋਨ ਆਈ ਜਾਂਦੇ ਆ ਬਾਈ, ਫੋਨ ਸਾਈਡ ਤੇ ਹੀ ਰੱਖਿਆ ਹੋਇਆ ਨਾ ਵੀ ਹੁਣ ਤੁਹਾਨੂੰ ਪਤਾ ਹੀ ਆ, ਇੱਕ ਤਾਂ ਲੇਟ ਹੋ ਗਏ ਪਹਿਲਾਂ ਹੀ ਘਰ ਤੋਂ ਤੁਰਨ ਲੱਗੀ ਹੈ ਨਾ ਵੀ ਇੱਕ ਰਿਪੇਅਰ ਦੀ ਮਸ਼ੀਨ ਦੀ, ਉਹਦੇ ਕਰਕੇ ਫੋਨ ਥੋੜਾ ਜਿਹਾ ਕਿਸੇ ਦਾ ਅਟੈਂਡ ਨਾ ਹੋਵੇ। ਮੇਰਾ ਵੀ ਦੋ ਚਾਰ ਦਿਨ ਦੀ ਗੱਲ ਆ, ਫਿਰ ਆਪਾਂ ਫੋਨਾਂ ਦੇ ਨਾ ਫਰੀ ਆ ਵੀ ਗੁੱਸਾ ਨਾ ਮੇਰਾ ਵੀਰ ਕਰਿਓ ਨਾ। ਬਾਹਰ ਵਾਲੇ ਵੀਰਾਂ ਦੇ ਵੀ ਕਈਆਂ ਦੇ ਫੋਨ ਆਉਂਦੇ ਹੁੰਦੇ ਆਏ ਹੋਏ ਆ, ਮੈਂ ਦੇਖੇ ਮਿਸ ਕਾਲਾਂ ਵੀ ਸਭ ਨਾਲ ਕਰਾਂਗੇ ਗੱਲਬਾਤ ਦੇ ਬਾਅਦ। ਇੱਕ ਦੋ ਦਿਨ ਦੀ ਗੱਲ ਆ, ਮਸ਼ੀਨਾਂ ਕਿਹੜਾ ਰਿਪੇਅਰਾਂ ਦਾ ਕੰਮ ਨਿਬੜ ਜਾਵੇ, ਉਹਦੇ ਬਾਅਦ ਹਨਾ ਵੀ ਫੋਨਾਂ ਦੇ ਸਾਰੇ ਆਪਾਂ ਗੱਲਬਾਤ ਬੈਠ ਕੇ ਵਧੀਆ ਕਰਿਆ ਕਰਾਂਗੇ। ਕੰਮ ਫਾਈਨਲ ਹੋ ਗਿਆ ਇਹਦਾ ਹੁਣ, ਐਨ ਸਾਰੀਆਂ ਬਾਰਾਂ ਨੂੰ ਹਨਾ ਲੇਰਾਂ ਟਾਂਕੇ ਲਾਤੇ, ਮਤਲਬ ਐਨ ਤਸੱਲੀ ਕਰਾਤੀ ਪੂਰੀ ਇਹਦੀ। ਬਾਕੀ ਦਾ ਬੈਲੈਂਸ ਰਹਿ ਗਿਆ ਹੁਣ, ਉਹ ਵੀ ਤੁਹਾਨੂੰ ਦਿਖਾਵਾਂਗੇ ਨਾ ਵੀ ਥ੍ਰੈਸ਼ਰ ਦਾ ਬੈਲੈਂਸ ਕਿਵੇਂ ਕੱਢੀਦਾ। ਕਈ ਵੀਰੇ ਕਹਿੰਦੇ ਨੇ ਬਾਈ ਜ਼ਰੂਰ ਹਨਾ ਵੀਡੀਓ ਪਾਇਆ ਕਰੋ ਯਾਰ ਇਹੋ ਜਿਹੀਆਂ ਚੀਜ਼ਾਂ ਤੇ, ਵੀ ਜਦੋਂ ਤੁਸੀਂ ਬੈਲੈਂਸ ਜਿਹੜੀ ਚੀਜ਼ ਦਾ ਕੱਢਦੇ ਹੁੰਦੇ ਹੋ ਦਿਖਾਇਆ ਕਰੋ। ਇਹ ਬਾਈ ਹੁਣ ਜਿਵੇਂ ਆ ਨਾ, ਆਹ ਦੇਖੋ ਹੁਣ ਆਪਾਂ ਗੇੜਾ ਦੇਤਾ ਹਨਾ, ਇਹ ਗੇੜਾ ਦੇਣ ਤੋਂ ਬਾਅਦ ਹੁਣ ਇਹਨੂੰ ਆਇਓ ਗੇੜਾ ਆਉਂਦੇ ਆਉਂਦੇ ਖੜਨਾ ਚਾਹੀਦਾ। ਇਹ ਮੰਨ ਲਓ ਜੇ ਇਹ ਪਿੱਛੇ ਮੁੜ ਗਿਆ ਸਮਝ ਲੈ ਇਹਦਾ ਬੈਲੈਂਸ ਆਊਟ ਆ, ਇਹ ਆਹ ਬੈਲੈਂਸ ਆਊਟ ਆ ਇਹਦਾ, ਇੰਨਾ ਬੈਲੈਂਸ ਆਊਟ ਆ ਦੇ ਲੋ, ਉਨਾ ਹੀ ਗੇੜਾ ਮਗਰ ਨੂੰ ਬਣ ਗਿਆ। ਬਸ ਐ ਚੱਲਦਾ ਚੱਲਦਾ ਇਹ ਆਇਓ ਖੜਨਾ ਚਾਹੀਦਾ, ਫਿਰ ਇਹਦਾ ਬੈਲੈਂਸ ਐਨ ਓਕੇ ਆ। ਮੰਨ ਲਓ ਐਂ ਚੱਲਦਾ ਚੱਲਦਾ ਹੀ ਐਂ ਹੌਲੀ ਹੌਲੀ ਐਂ ਖੜ ਗਿਆ, ਬਸ ਇੱਥੇ ਹੀ ਖੜਨਾ ਚਾਹੀਦਾ ਇਹਨੂੰ। ਹੁਣ ਇਹਦੇ ਇੱਥੇ ਵੇਟ ਲੱਗੂਗਾ ਥ੍ਰੈਸ਼ਰ ਨੂੰ ਨਾ, ਇੱਥੇ ਇੱਥੇ ਦੇ ਇੱਥੇ ਵੇਟ ਲਾਵਾਂਗੇ, ਬਸ ਇੱਥੇ ਹੀ ਫੇਰ ਖੜ ਜੂਗਾ। ਜਿੰਨਾ ਕਿ ਇਹਨੂੰ ਲੋੜ ਆ ਜਿੱਥੇ ਕੁ ਨਾ ਉੱਥੇ ਕੁ ਲਾ ਦਾਂਗੇ, ਬਾਕੀ ਦਿਖਾਵਾਂਗੇ ਤੁਹਾਨੂੰ ਉਹ ਵੀ। ਹਾਲ ਤਾਂ ਇਹਦੀ ਬਾਰਾਂ ਬੂਰਾਂ ਲਾ ਕੇ ਨਾ ਹੁਣ ਕਰੀ ਆ ਤਸੱਲੀ। ਬਾਕੀ ਲਾਈਟ ਭੱਜ ਗਈ, ਚਾਚਾ ਬੰਦ ਕਰ ਲਾ ਮਾੜਾ ਜਿਹਾ ਗਾਣੇ ਆ। ਲਾਈਟ ਭੱਜ ਗਈ, ਲਾਈਟ ਕਰਕੇ ਆ ਨਾ। ਬਾਕੀ ਬਿਲਡਿੰਗ ਸੈੱਟ ਬਾਈ ਨੇ ਨਜ਼ਾਰਾ ਲਿਆ ਤਾ। ਮੈਂ ਕਹਿੰਦਾ ਵੀ ਅੱਧਾ ਡੱਬਾ ਰਾੜਾ ਦਾ ਲਾਤਾ, ਨਹੀਂ ਇਹੀ ਘੱਟੋ ਘੱਟ ਵੀਰੇ ਸੱਤ ਅੱਠ ਹਜ਼ਾਰ ਦਾ ਬਣਨਾ ਤਾ ਮਾਲ। ਚੂਹਾ ਵਰਮਾ ਇਹ ਵੀ ਇੱਥੇ ਥੋੜ੍ਹੀ ਜਿਹੀ ਨਾ ਚਾਦਰ ਤਿੜੀ ਜਿਹੀ ਹੋਈ ਤੀ, ਗਲੀ ਜਿਹੀ ਨਿਕਲੀ ਹੋਈ ਤੀ ਮਾੜੀ ਜਿਹੀ, ਇਹ ਵੀ ਆਪਾਂ ਚਾਦਰ ਚੂਦਰ ਲਾ ਕੇ ਐਨ ਮੈਂ ਕਹਿੰਦਾ ਬੰਦ ਕਰਤਾ। ਬਾਕੀ ਇੱਧਰ ਲਾਂਗਰੀ ਸਾਹਿਬ ਸਾਡੇ ਲੱਗੇ ਹੋਏ। ਚਾਚਾ ਲੱਗ ਗਿਆ ਆਟਾ ਗੁੰਨਣ?
ਹਾਂਜੀ ਹਾਂਜੀ ਹਾਂ।
ਹੈਂ,
ਹਾਂਜੀ ਹਾਂ।
ਆਟਾ ਗੁੰਨੀ ਜਾਂਦਾ ਚਾਚਾ। ਮੈਂ ਕਹਿੰਦਾ ਵੀ ਐ ਬਣਾਇਆ ਪਿਆ ਮਲਾਈ ਵਰਗਾ। ਕਿਆ ਬਣਾਈ ਸਬਜ਼ੀ ਚਾਚਾ?
ਹੂੰ ਸਬਜ਼ੀ ਮੱਛੀ ਚੌਲ ਵੀ ਚੱਲਣਗੇ, ਗੋਭੀ ਪਈ ਆ।
ਸਬਜ਼ੀ ਗੋਭੀ ਦੇ ਤੜਕਾ ਲਾ ਦੀ ਮੈਨੂੰ, ਗੋਭੀ ਉਹ ਗਰਮ ਕਰਦੀ
ਗੋਭੀ ਉਹ ਖਾਣੀ ਤਾਂ ਹੁਣ ਤਾਂ ਕੋਈ ਖਾਣਾ ਨਹੀਂ, ਉਹ ਤਾਂ ਗੋਭੀ ਉਹ ਖਾਣੀ ਆ।
ਹੈਂ। ਮੈਂ ਤਾਂ ਗੋਭੀ ਓ ਖਾਣੀ ਆ। ਬਾਕੀ ਤੂੜੀ ਵਾਲੀ ਦਾ ਵੀ ਕੰਮ ਚੱਲੀ ਜਾਂਦਾ, ਜਿੰਨਾ ਮਰਜ਼ੀ ਘਰ ਤੇ ਕਰ ਲਿਆ ਹੈ ਮੋਰਮੈਨ। ਇਹਨੂੰ ਨੀ ਬਲੇਡ ਨੂੰ ਮਾਰ ਦੇਣੀ ਦੀ, ਬਸ ਮੜੀ ਬਲੇਡ ਨੂੰ ਮਾਰ ਦੇਣੀ ਦੀ।
ਬਲੇਡ ਟੁੱਟ ਜੂਗਾ, ਬਲੇਡ ਟੁੱਟ ਜਾਣਾ,
ਹੈਂ, ਨਹੀਂ ਮੜੀ ਬਲੇਡ ਨੂੰ ਮਾਰ ਦਿੰਦਾ, ਐਂ ਟੁੱਟਦਾ ਹੁੰਦਾ ਬਲੇਡ।
ਟੁੱਟ ਜਾਂਦਾ।
ਲੱਗਦਾ ਦਾ ਨਾਲ ਇਹ ਗੇੜਾ ਪਾ ਕੇ ਦੇਖਿਆ ਤਾਂ ਮੜੀ ਵੀ ਉਹਦੀ ਦਾਵੇ ਕਢਾ ਲੈਣੀ ਦੀ, ਜਿੱਧਰ ਨੂੰ ਕਰੋ ਮੜੀ ਉਹ ਧਾਕਾ ਨਾਲੇ ਘੱਟ ਧੱਕ ਲੈਣੀ ਦੀ ਬਾਸ ਕੱਢ।
ਇਹ ਟੇਢਾ ਥੋੜਾ ਜਿਹਾ ਇੱਕ ਘਟਾਉਣੇ ਆ ਵੀ, ਇਹ ਵੀ ਸਿੱਧੇ ਕਰ ਲਈਏ, ਨਾਲੇ ਗਾਹਾਂ ਦਿੱਕਤ ਨਹੀਂ ਦੇਣਗੇ, ਅਣਜਾਣ ਬੰਦਾ ਵੀ ਕਸ ਲਵੇ ਚਾਹੇ।
ਆਹੋ ਹੂੰ ਚੱਲੀਏ ਫੇਰ ਆਪਾਂ ਇੱਕ ਅੱਧੇ ਦਿਨ ਚ, ਹੁਣ ਰੈਡੀ ਹੋ ਜਾਓ, ਹੁਣ ਖਿੱਚ ਲਓ ਕੰਮ।
ਇਹ ਰਾਜੂ ਪਤਾ ਨਹੀਂ ਕੀ ਕਰੀ ਜਾਂਦਾ। ਓ ਰਾਜੂ, ਕਿਆ ਕਰੀ ਜਾਂਦਾ? ਮਨੀ ਲੱਗ ਗਿਆ ਤੇਲ ਸਾਰੇ ਨੂੰ ਹੁਣ। ਤੇਲੇ ਮਾਰਨਾ ਚੰਗਾ, ਗਰੀਸ ਨਹੀਂ ਇਹਨੂੰ ਮਾਰਨਾ ਹੈਗਾ। ਤੇਲ ਐ ਵੀ ਤੇਲ ਜੰਮਦਾ ਨਹੀਂ ਹੈਗਾ, ਗਰੀਸ ਜੰਮ ਜਾਂਦਾ ਬਾਈ। ਇੱਕ ਇੱਕ ਤਾਂ ਨਾ ਮਾਰਨਾ ਗਰੀਸ ਤਾਂ ਗਲੀਆਂ ਬਾਈ ਇਹ ਬੰਦ ਹੋ ਜਾਂਦੀਆਂ ਮੁੜ ਕੇ ਵੀ ਤੇਲ ਗਰੀਸ ਆਉਂਦਾ ਹੀ ਨਹੀਂ ਹੈਗਾ, ਨਾ ਤੇਲ ਨਾ ਗਰੀਸ, ਫਿਰ ਤਾਂ ਸਮਝ ਲਓ ਵੀ ਖਤਮ ਹੋ ਜਾਂਦੀ ਹੈ ਕਹਾਣੀ ਇਹਨਾਂ ਦੀ।
ਸਾਈਡਾਂ ਤੇ ਹੀ ਮਾਰ ਗਿਆ ਆਹ ਜਗ੍ਹਾ 'ਚ।
ਹੈਂ?
ਆਹ ਜਗ੍ਹਾ ਤੋਂ ਹੀ ਮਾਰਤਾ ਉਦੋਂ।
ਅੱਛਾ ਹਾਂ, ਕਈ ਬੰਦੇ ਨੂੰ ਆਣ ਹੁੰਦੀ ਆ ਵੀ ਤੇਲ ਨਹੀਂ ਆਇਆ ਇੱਥੇ, ਇੱਥੇ ਨੂੰ ਨਹੀਂ ਆਉਂਦਾ ਤਾਂ ਮਾੜਾ ਮਾੜਾ ਸਾਈਡਾਂ ਤੇ ਮਾਰ ਦਿੰਦੇ ਆ ਕੇ ਬਾਈ ਆ ਗਿਆ, ਗਿੱਲਾ ਜਿਹਾ ਕਰ ਦਿੰਦੇ ਆ।
ਹੋਰ ਆਪਾਂ।
ਚੱਲ ਕੋਈ ਨਹੀਂ, ਤਾਂ ਹੀ ਤੁਹਾਨੂੰ ਕਹਿੰਦਾ ਵੀ ਕੁੱਪੀ ਭਰ ਲਾ, ਖਾਲੀ ਆ ਤੇਰੀ ਕੁੱਪੀ।
ਆ ਪਿਆ ਬਥੇਰਾ।
ਤਸੱਲੀ ਕਰ ਲੈ ਐਨ ਪੂਰੀ। ਮੇਨ ਪੁਆਇੰਟ ਆ ਨਾ ਬਾਈ, ਕਈ ਬੰਦੇ ਨੂੰ ਆਣ ਹੁੰਦੀ ਆ ਨਾ ਇਹ ਵੀ ਇੱਥੇ ਨੂੰ ਗਰੀਸ ਨਹੀਂ ਆਇਆ ਤਾਂ ਇੱਧਰ ਨੂੰ ਸਾਈਡਾਂ ਪਰ ਬਾਸ ਲਾਈਆਂ ਲਵੇੜ ਕੇ ਅਗਲਾ ਕਹਿੰਦਾ ਆ ਗਿਆ ਬਾਈ। ਚਲੋ ਜੀ ਰਾਜੂ ਕਰਦੇ ਅੱਜ ਕੰਮ। ਉਹ ਕਲੱਚ ਪਲੇਟ ਪਾਤੀ, ਕਿੱਥੇ ਬੰਨੀ ਆ?
ਇਹ ਇਹ ਬੰਨ ਉਹ ਨਹੀਂ ਕਰੀ ਹਲੇ ਸੈੱਟ ਹਾਂ, ਉਹ ਨਹੀਂ ਛੱਡੀ ਮੈਂ, ਉਹ ਬੈਰਿੰਗ ਰੱਖ ਕੇ ਕਰਾਂਗੇ, ਦੇਖ ਲਾਂਗੇ।
ਛੇੜੀ ਨਹੀਂ ਹਜੇ। ਆਹੋ
ਮੈਂ ਤਾਂ ਆ ਫਿਰ ਮੈਂ ਕਿਹਾ ਖੋਲੀਏ
ਬਸ ਇੱਥੇ ਇੱਥੇ ਸਤਾਰਾਂ ਦੀ ਟੋਪੀ ਪਾ ਲਾ ਉਰੇ। ਇਹ ਕਈ ਬਾਈ ਨਾ ਹਨਾ, ਇਹ ਵੀ ਫੋਨ ਬਾਈ ਬਹੁਤ ਆਉਂਦੇ ਆ ਬਾਈ ਤੁਸੀਂ ਕਲੱਚ ਪਲੇਟ ਕਿੱਥੇ ਬੰਨ੍ਹਦੇ ਹੁੰਦੇ ਆ ਬਾਈ। ਕਈ ਬੰਦੇ ਤਾਂ ਨਾ ਹਨਾ ਉਰੇ ਤਾਰਾਂ ਜੀਆਂ ਪਾਉਂਦੇ ਆ, ਉਹਦੇ ਨਾਲ ਫਿੰਗਰਾਂ ਫੁੰਗਰਾਂ ਦੇਖਦੇ ਆ। ਆਪਾਂ ਕਦੇ ਬਾਈ ਫਿੰਗਰ ਕਦੇ ਉਹ ਨਹੀਂ ਦੇਖੀ ਆ ਵੀ ਆਹ ਫਿੰਗਰ ਥੋੜੀ ਟੇਢੀ ਚੱਲੀ ਆ ਨਾ ਸਾਡਾ। ਆਉਂਦੇ ਆਉਂਦੇ ਨਾ ਐਤਕੀ ਜਦੋਂ ਆਪਾਂ ਮਸ਼ੀਨ ਉਰੇ ਫਾਰਮ ਤੇ ਖੜੀ ਕਰਨ ਆਏ ਥੇ ਨਾ, ਤੁਹਾਨੂੰ ਮੈਂ ਕੱਲ ਵੀ ਦਿਖਾਇਆ ਤਾਂ ਉਹ ਹੌਜਿੰਗ ਜਿਹੜਾ ਮੋਮਬੱਤੀ ਵਾਲਾ ਹੌਜਿੰਗ ਜਿਹਾ ਨਾ, ਉਹ ਟੁੱਟ ਗਿਆ ਤਾਂ ਉਹਦੇ ਕਰਕੇ ਥੋੜੀ ਫਿੰਗਰ ਟੇਢੀ ਚੱਲ ਗਈ ਦੀ। ਬਾਕੀ ਆਹ ਦੇਖ ਲਓ ਫਿੰਗਰਾਂ ਬਾਈ ਸਾਰੀਆਂ ਬਰਾਬਰ ਚੱਲੀਆਂ ਹੋਈਆਂ, ਇੰਨੀ ਫਿੰਗਰ ਇਹਨੂੰ ਲੱਗੀ ਹੋਈ ਹੈ, ਇੰਨੀ ਇਹਨੂੰ ਲੱਗੀ ਹੋਈ ਹੈ, ਇੰਨੀ ਇਹਨੂੰ ਲੱਗੀ ਹੋਈ ਹੈ ਨਾ, ਵੀ ਬਰਾਬਰ ਫਿੰਗਰਾਂ ਚੱਲਦੀਆਂ। ਆਪਾਂ ਬਾਈ ਕਿਆ ਕਰਦੇ ਹੁੰਦੇ, ਸਤਾਰਾਂ ਨੰਬਰ ਦੀ ਟੋਪੀ ਹੁੰਦੀ ਹੈ ਜਿਹੜੀ ਹੈ ਨਾ, ਫਿੰਗਰਾਂ ਇੱਥੇ ਟੋਪੀ ਪਾ ਲੈਂਦੇ ਹੁੰਦੇ ਆ। ਇਹਦੇ ਵਿੱਚ ਨਾ ਟੋਪੀ ਪਾ ਕੇ ਇੱਕ ਫਿੰਗਰ ਸੈੱਟ ਕਰ ਲੈਣੀ, ਬਾਕੀ ਸਾਰਾ ਇਹਦੇ ਉੱਪਰ ਬੈਰਿੰਗ ਰੱਖ ਕੇ ਨਾ ਰਲਕਾ ਜਿਹੜਾ ਸਾਰਾ ਖਤਮ ਕਰ ਲੈਣਾ। ਬਾਕੀ ਦਿਖਾਵਾਂਗੇ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਹੈ ਨਾ। ਅੱਜ ਤਾਂ ਹਾਂਡੀ ਹੁੰਡੀ ਫਿੱਟ ਕਰਨੀ ਹੈ। ਜੈਨ ਕੱਟ ਲਿਆ ਰਾਜੂ, ਗਰੀਸ ਲਾ ਦੀ ਦੋਵੇਂ ਪਾਸੇ ਹੈ ਨਾ।
ਹਾਂਜੀ। ਹਾਂ, ਮੈਂ ਤਾਂ ਕਰਦਾ ਸੀ, ਮੈਂ ਕਿਹਾ ਹੁਣ ਖੋਲੀਏ, ਚਮਕਾ ਦਾਂ ਸਾਰੀ।
ਹਾਂ, ਇੰਡਕਸ਼ਨ ਇੰਡਕਸ਼ਨ ਸਾਰਾ ਤੇਲ ਕੱਢ ਦੇ, ਖਤਮ ਕਰ ਦੇ ਇੰਡਕਸ਼ਨਾਂ ਚੋਂ।
ਲੀਕਿੰਗ ਤਾਂ ਪਤਾ ਲੱਗ ਜਾਂਦਾ।
ਹਾਂ ਹਾਂ ਨਹੀਂ ਤੇਲ ਵੀ ਗਾੜਾ ਲਿਆਇਆ ਮੈਂ, ਇੱਕ ਸੌ ਚਾਲੀ ਨੰਬਰ ਤੇਲ ਲਿਆਇਆ। ਹੋਰ ਉਹੀ ਗਰੀਸ, ਹੋਰ ਆਪਾਂ ਉਹੀ ਗਰੀਸ ਪਾਉਂਦੇ ਆ ਨੱਬੇ ਨੰਬਰ ਪਾ ਕੇ ਨਾਲ, ਤੇਲ ਇਹ ਮੈਂ ਗਾੜਾ ਲਿਆਇਆ ਐਤਕੀ।
ਧੋ ਦੇਵਾਂਗੇ ਇਹਨੂੰ। ਇਹਨੂੰ ਧੋ ਦੇਵਾਂਗੇ ਹੁਣ ਸਾਰੀ ਨੂੰ ਫਿਰ।
ਹਾਂ ਡੀਜ਼ਲ ਪਾ ਕੇ ਨਾ ਮਾੜਾ ਜਿਹਾ ਤਸੱਲੀ ਕਰ ਦੇ। ਨਾਲ ਇੱਕ ਇਹਦਾ ਹੋਰ ਪਿਨੀਅਨ ਕੱਢ ਕੇ ਦੇਖੀ ਇਹਦਾ ਇੱਕ ਕਿਹੜਾ ਵੀ ਕੈ ਦੰਦਿਆਂ ਵਾਲਾ।
ਕੱਢੂ।
ਆਪਣੇ ਕੋਲ ਪਿਨੀਅਨ ਪਿਆ ਜਿਹੜਾ, ਨਹੀਂ ਇੱਥੇ ਪਿਨੀਅਨ ਆਹ ਤੇ ਪਿਆ। ਇਹ ਦੇਖਣਾ ਵੀ ਇਹਦੇ ਵਿੱਚ ਪੈਂਦਾ ਜਾਂ ਕਰਤਾਰ ਦੇ ਵਿੱਚ ਪੈਂਦਾ, ਦੇਖਣਾ ਵੀ ਕਿੰਨੇ ਦੰਦਿਆਂ ਵਾਲਾ ਇਹਦਾ। ਹਜੇ ਕਿਹੜਾ ਦੇਖਿਆ ਤਾਂ ਪਿਨੀਅਨ ਕੱਢੇ ਹੀ ਨਹੀਂ ਕਦੇ।
ਬਾਕੀ ਗੇਅਰ ਹੋ ਗਿਆ ਆਪਣਾ। ਕਲੱਚ ਵਾਲੀ ਸ਼ਾਫਟ ਆ ਜਿਹੜੀ ਹੈ ਨਾ, ਮੇਨ ਸ਼ਾਫਟ ਨਵੀਂ ਪਾਤੀ ਬਾਈ। ਇਹ ਇਹਦੀਆਂ ਝੀਰੀਆਂ ਜੀਆਂ ਨਾ ਖਰਾਬ ਤੀਆਂ ਮੂਹਰੇ ਤੇ ਸਾਰੀਆਂ, ਕੱਢਤਾ ਗੰਦ ਇਹਦਾ ਵੀ ਵੀ ਹੁਣ ਨਾ ਤਾਂ ਕਲੱਚ ਪਲੇਟ ਨੂੰ ਖਰਾਬ ਕਰੂਗੀ ਇਹ ਨਾ ਕੰਪਲੇਨ ਨੂੰ, ਨਾ ਇਹ ਆਪ ਖਰਾਬ ਹੋਵੇ। ਬਾਕੀ ਗੇਅਰ ਤਸੱਲੀ ਕਰਤੀ ਗੇਅਰ ਦੀ ਵੀ ਐਨ, ਜਿਹੜੀ ਮਾੜੀ ਮੋਟੀ ਢਿੱਲ ਦੀ ਹੈ ਨਾ, ਲੈ ਬਿਲਕੁਲ ਆਵਾਜ਼ ਨਹੀਂ, ਨਹੀਂ ਤਾਂ ਗੈੜ ਗੈੜ ਕਰਦਾ ਰਜਾਇਆ ਕਿ ਇਹਨੂੰ ਗੇੜਾ ਦਿੰਦੇ ਤੇ ਕਿਆ ਕਹਿੰਦੇ।
ਮੈਂ ਕਿਹਾ ਹੁਣ ਤਾਂ ਹਰੇਕ ਚੀਜ਼ ਦੀ ਤਸੱਲੀ ਕਰਕੇ ਹੁਣ ਹੁਣ ਕਰ ਲਾਂਗੇ, ਬਾਅਦ ਚ ਨਹੀਂ ਫਿਰ।
ਨਾ ਨਾ, ਇੱਥੇ ਹੀ ਟਾਈਮ ਆ ਬਾਈ, ਕਹਾਂ ਕਿੱਥੇ ਸੀਜ਼ਨ ਦੇ ਵਿੱਚ ਹੁੰਦਾ ਹੀ ਨਹੀਂ ਕੰਮ ਇਹ। ਆ ਗੁੜਕੇ ਦੇਖ ਲਈ ਮੂਹਰੇ ਵਾਲੇ ਵੀ ਰਾਜੂ।
ਹਾਂ ਜੀ ਹਾਂ ਜੀ, ਉਹ ਵੀ ਚੱਕਰ
ਹਾਂ, ਤੇਲ ਮਾਰ ਲੈ ਇਹਨਾਂ ਨੂੰ ਵੀ। ਸਾਈਡਾਂ ਨੂੰ ਢਿੱਲ ਚਾਹੀਦੀ ਹੈ ਗੁਟਕੇ ਦੇ, ਉੱਪਰ ਥੱਲੇ ਨੂੰ ਢਿੱਲ ਨਹੀਂ ਜਮੀ ਚਾਹੀਦੀ, ਠੀਕ ਆ?
ਐਨ ਓਕੇ ਕਰਾਂਗੇ।
ਹਾਂ, ਵੀ ਸਾਈਡਾਂ ਨੂੰ ਗੁਟਕਾ ਹਿੱਲਣਾ ਚਾਹੀਦਾ ਆਪਣਾ ਵੀ ਹਾਂ, ਉੱਪਰ ਥੱਲੇ ਨੂੰ ਢਿੱਲ ਨਹੀਂ ਜਮੀ ਚਾਹੀਦੀ।
ਇਹਦਾ ਆਪਣਾ ਹੀ ਫਾਇਦਾ ਆ ਵੀ, ਇਹਦਾ ਆਪਣਾ ਫਾਇਦਾ ਵੀ ਖੇਤਾਂ 'ਚ ਚਾਬੀ ਨਾ ਚੱਕਣੀ ਪਵੇ।
ਹਾਂ, ਉਨਾ ਹੀ ਬੰਦਾ ਸਾਫ਼ ਰਹਿੰਦਾ, ਕੱਪੜੇ ਸਾਫ਼ ਰਹਿੰਦੇ ਬੰਦੇ ਦੇ ਉਨਾ ਹੀ।
ਇਹ ਰੱਖਣਾ।
ਹਾਂ, ਆ ਪਲੇਟ ਜੀ ਲਾ ਲਈ, ਇਹਨੂੰ ਲਾ ਦਈਏ ਪੱਤੀ ਜੀ, ਇੱਥੇ ਵਿੰਗੀ ਜੀ ਹੋਈ ਹੈ। ਆਹ ਪਲੇਟ ਇੱਥੇ ਸਪੋਰਟ ਇੱਕ ਅੰਦਰਲੇ ਪਾਸੇ ਹੋਰ ਲਾ ਦਿੰਨੇ ਇਹਦੇ। ਆ ਮੂੰਹ ਜਿਹਾ ਨੀ ਅੱਡਾ ਉਰੇ ਤੇ ਨੇ ਬਾਹਰ ਉਰੇ ਦੇ ਗੱਭੇ ਜਿਹੇ ਤੇ ਹੈ ਖਲਾ ਕੇ ਨਾ, ਜੇ ਲਾਈਟ ਆ ਗਈ, ਲਾਈਟ ਭੱਜ ਗਈ ਜਾਂ ਲਾਈਟ ਆ ਗਈ ਨਾ, ਇਹ ਖੋਲ ਕੇ ਮੈਨੂੰ ਦਈ।
ਗੱਬੇ ਗੱਬੇ ਦੇ ਉੱਤੇ
ਇਹਦੇ ਇੱਥੇ ਇੱਕ ਪੱਤੀ ਹੋਰ ਧਰ ਦਿੰਨੇ ਆ ਬਾਹਰਲੇ ਪਾਸੇ ਵੀ, ਵਿੰਗੇ ਜਾਂ ਨਹੀਂ ਖਾਊਗੀ, ਨਹੀਂ ਐ ਸਪੋਰਟਾਂ ਪਾ ਦਿੰਨੇ ਆ ਦੋ। ਇਹ ਮੱਕੀ ਖਾਸੀ ਭੰਨ ਤੋੜ ਕਰ ਦਿੰਦੀ ਆ ਮਸ਼ੀਨ ਦੀ। ਆ ਦੇਖ ਲਓ ਕਿੰਨੀ ਮੋਟੀ ਪਲੇਟ ਹੁੰਦੀ ਆ ਨਾ, ਇਹਨੂੰ ਵੀ ਬਲ ਖਲਾ ਦਿੰਦੀ ਆ। ਬਾਕੀ ਹੋਰ ਤੁਸੀਂ ਛੱਡੋ, ਗੈਡ ਡਰਮ ਦੇਖ ਲਓ ਕਿੰਨੀ ਮੋਟੀ ਪੱਤੀ ਲੱਗੀ ਹੁੰਦੀ ਹੈ ਇਹਨੂੰ। ਆ ਲੈ ਬਟਾ ਖਲਾਇਆ ਪਿਆ ਗੈਡ ਡਰਮ ਨੂੰ ਵੀ। ਰਾਜੂ ਦੇਖ ਲਈ, ਇਹ ਸਿੱਧਾ ਹੁੰਦਾ ਮਾੜਾ ਜਿਹਾ, ਇੱਕ ਸੱਟ ਮਾਰ ਕੇ ਥੋੜੇ ਦੀਆਂ।
ਗੈਟਰ ਨੂੰ ਭਰਾ ਦਾਂਗੇ ਘਣ ਅੰਦਰੋਂ ਲਵਾ ਕੇ, ਅੰਦਰੋਂ ਥੋੜਾ ਜਿਹਾ ਲਵਾ ਕੇ।
ਹਾਂ ਹੈਂ ਹਾਂ, ਪਤਾ ਕਿਆ, ਸਾਫ ਜਿਹਾ ਹੋ ਜਾਊਗਾ ਫਿਰ। ਲਿਆ ਥੋੜਾ ਮੈਂ ਦੇਖੀਏ ਕਰਕੇ ਮੈਂ ਕਰ ਦਿੰਦਾ ਤੇ। ਬਾਕੀ ਹੁਣ ਹਨਾ ਅੱਜ ਕੱਲ ਨਵਾਂ ਹੀ ਟ੍ਰੈਂਡ ਚੱਲਿਆ ਹੋਇਆ ਵੀ ਬਾਸਕਟ ਨੂੰ ਕੱਟ ਲਵਾ ਲਓ, ਇਹ ਕਰ ਲਓ। ਬਾਈ ਉਹਨਾਂ ਨਾਲ ਬਹੁਤਾ ਕੋਈ ਜ਼ਿਆਦਾ ਫਰਕ ਨਹੀਂ ਪੈਂਦਾ ਹਨਾ, ਜਿੰਨਾ ਆਪਾਂ ਕੱਟ ਲਵਾਈ ਜਾਂਦੇ ਆ ਉਨਾ ਆਪਾਂ ਤਾਰਾਂ ਦੇ ਨੇੜੇ ਜਾਈ ਜਾਂਦੇ ਆ। ਜਦੋਂ ਆਪਾਂ ਬਾਸਕਟ ਇਹਦੇ ਨਾਲ ਹੁੰਦਾ, ਬਾਸਕਟ ਨਵੀਂ ਪਾ ਦੇਵੇ ਉਹ ਠੀਕ ਆ। ਕਿਉਂ ਇਹਦੇ ਵਿੱਚ ਕੀ ਆ, ਇੱਕ ਵਾਰ ਬਾਸਕਟ ਪਾਈ ਹੋਈ ਹੈ ਨਾ ਵੀ ਘੱਟੋ ਘੱਟ ਆਪਣੇ ਚਾਰ ਸੀਜ਼ਨ ਪੰਜ ਸੀਜ਼ਨ ਦਾ ਬਾਸਕਟ ਲਾਏ ਜਾਂਦੀ ਆ ਹਨਾ। ਹੁਣ ਆਹ ਬਾਸਕਟ ਆ, ਕੁਛ ਨਹੀਂ ਆਪਾਂ ਇਹਨੂੰ ਕਰਨਾ, ਜਿੱਕਣਾ ਦੀ ਹੈਗੀ ਆ ਇਹ ਨਾ, ਪਤਾ ਨਹੀਂ ਕੱਦੀ ਕੁ ਪਾਈ ਹੋਈ ਆ। ਜਿਹਨੇ ਆਪਾਂ ਤਾਂ ਪੱਤੀਆਂ ਦਾ ਹਿਸਾਬ ਲਾ ਲਿਆ, ਇੱਥੇ ਤੇ ਦੇਖ ਲਿਆ ਪੱਤੀਆਂ ਪੂਰੀਆਂ ਇਹਦੇ ਨਾਲ ਦੀਆਂ, ਕੱਟ ਨਹੀਂ ਇਹਨੂੰ ਲੱਗਿਆ ਹੋਇਆ। ਇਹਨੂੰ ਚਲਾਵਾਂਗੇ, ਨਾਲੇ ਤੁਹਾਨੂੰ ਸਫਾਈ ਦਿਖਾਵਾਂਗੇ ਹਨਾ, ਨਾਲੇ ਵੀ ਜਿਹੜੀ ਕੱਟ ਲੱਗੀਆਂ ਹੋਈਆਂ ਦਾ ਔਰ ਉਹਦਾ ਕਿੰਨਾ ਫਰਕ ਆ। ਕੋਈ ਆਪਾਂ ਕੱਟ ਨਹੀਂ ਇਹਨੂੰ ਲਾਉਣਾ, ਸਭ ਕੋ ਕੱਟ ਲਵਾਏ ਤੇ ਨਰਮ ਹੋ ਜਾਂਦੀ ਆ ਪੱਤੀ ਇਹ, ਜਿੰਨਾ ਆਪਾਂ ਇਹਨੂੰ ਗਰਮ ਕਰ ਲੈਂਦੇ ਆ। ਹੁਣ ਮਾੜੀ ਜਿਹੀ ਇਹਨੂੰ ਜੇ ਲਾਉਣੀ ਵੀ ਆ ਤਾਂ ਮਾੜਾ ਮਾੜਾ ਹਲਕਾ ਜਿਹਾ ਗ੍ਰੈਂਡਰ ਦੱਬ ਕੇ ਸਾਫ਼ ਜੀ ਕਰ ਦਾਂਗੇ ਗ੍ਰੈਂਡਰ ਗੱਲ ਬਸ ਨਾ, ਵੀ ਖੂੰਜੇ ਜਿਹੇ ਬਣ ਜਾਣਗੇ। ਬਾਕੀ ਇਹਦਾ ਕੋਈ ਰੋਲ ਨਹੀਂ ਹੁੰਦਾ ਨਾ ਬਾਈ, ਮੇਨ ਚੀਜ਼ ਤਾਂ ਬਾਰਾਂ ਦਾ, ਜੇ ਬਾਰਾਂ ਤੁਹਾਡੀਆਂ ਸਹੀ ਆ ਤਾਂ ਤੁਹਾਡਾ ਬਾਸਕਟ ਨੂੰ ਕੱਟ ਲਵਾਉਣ ਦੀ ਲੋੜ ਨਹੀਂ। ਕਈ ਮੈਂ ਦੇਖਿਆ ਵੀਰ ਨਵੀਆਂ ਨੂੰ ਇਹ ਨਾ ਬਾਸਕਟਾਂ ਨੂੰ ਕੱਟ ਲਵਾਉਣ ਲੱਗ ਜਾਂਦੇ ਆ, ਕੋਈ ਜ਼ਿਆਦਾ ਬੜਾ ਫਾਇਦਾ ਨਹੀਂ ਹੈਗਾ ਬਾਈ ਉਹਦਾ। ਆਪਾਂ ਉਨਾ ਹੀ ਤਾਰਾਂ ਦੇ ਨੇੜੇ ਜਾਈ ਜਾਂਦੇ ਆ ਹਨਾ, ਉਨਾ ਹੀ। ਹੁਣ ਮੰਨ ਲਓ ਇੱਥੇ ਦਾਣੇ ਜਿੰਨੇ ਜਿੰਨੀ ਆਪਾਂ ਇਹਨੇ ਤਾਰਾਂ ਦੇ ਨੇੜੇ ਕਰਕੇ ਬਾਰਾਂ, ਹੁਣ ਪੱਤੀ ਡਾਊਨ ਹੋ ਗਈ ਹੈ ਨਾ, ਉਨੀ ਆਪਾਂ ਬਾਰ ਨੇੜੇ ਬੰਨਾਂਗੇ। ਮਸ਼ੀਨ ਦਲੀ ਆ ਜਿਹੜਾ ਨਾ, ਕਈ ਮਸ਼ੀਨਾਂ ਦਲੀਆਂ ਕਰਨ ਲੱਗ ਜਾਂਦੀਆਂ ਟੋਟਾ, ਉਹ ਇਹਦਾ ਕਾਰਨ ਇਹ ਹੋ ਜਾਂਦਾ ਵੀ ਜਿੰਨਾ ਆਪਾਂ ਪੱਤੀ ਨੇੜੇ ਲੈ ਜਾਂਦੇ ਤਾਰਾਂ ਦੇ, ਉਨਾ ਇਹ ਟੋਟਾ ਕਰਨ ਲੱਗ ਜਾਂਦੀ ਆ। ਇਹਦੇ ਨਾਲ ਤਾਂ ਬਾਸਕਟ ਨਵੀਂ ਪਾਉਣੀ ਸੌਖੀ ਆ, ਕੋਈ ਇੰਨਾ ਖਰਚਾ ਕੋਈ ਐ ਤਾਂ ਹੈ ਨਹੀਂ ਵੀ ਹਨਾ ਵੀ ਵੀਹ ਪੰਦਰਾਂ ਵੀਹ ਹਜ਼ਾਰ ਦਾ ਪੁਰਜਾ, ਚਾਰ ਪੰਜ ਚਾਰ ਕੁ ਹਜ਼ਾਰ ਦੀ ਬਾਸਕਟ ਆ ਪੰਜ ਦੀ, ਇਹਦੇ ਨਾਲ ਲੈ ਕੇ ਪੰਜ ਸੀਜ਼ਨ ਬਾਈ ਮੌਜ ਆ। ਜੇ ਆਪਾਂ ਹੁਣ ਚਾਰ ਪੰਜ ਸੀਜ਼ਨਾਂ ਬਾਅਦ ਵੀ ਬਾਸਕਟ ਨੂੰ ਹਨਾ ਨਹੀਂ ਪਾਉਣ ਪਾ ਸਕਦੇ, ਫਿਰ ਕੰਮ ਕਰਨ ਦਾ ਤਾਂ ਕੋਈ ਉਹ ਸਵਾਦ ਜਿਹਾ ਨਹੀਂ ਆਉਂਦਾ ਹੈਗਾ। ਆਪਾਂ ਤਾਂ ਆਹ ਤੁਹਾਡੇ ਸਾਹਮਣੇ ਇੱਕ ਨੇ ਬਾਸਕਟ ਪਾਵਾਂਗੇ, ਦੇਖ ਲਓ ਪੱਤੀਆਂ ਖੁੰਡੀਆਂ ਬਾਰਾਂ ਲਾਤੀਆਂ ਹਨਾ। ਜੇ ਬਾਸਕਟ ਕਿਤੇ ਮੱਕੀ ਜਿਹੀ ਚੱਲੀ ਹੁੰਦੀ ਤਾਂ ਆਪਾਂ ਬਾਸਕਟ ਵੀ ਨਵੀਂ ਪਾ ਦਿੰਦੇ। ਬਹੁਤ ਸੋਹਣੀ ਕੰਮ ਦਿੰਦੀ ਆ, ਤੁਹਾਡੇ ਸਾਹਮਣੇ ਹੀ ਦਿਖਾਵਾਂਗੇ ਤੁਹਾਨੂੰ ਸਫਾਈ ਹੈ ਨਾ ਦਸ਼ਮੇਸ਼ ਦੀ। ਬਾਕੀ ਫਿਟਿੰਗ ਕਰੀ ਜਾਂਦੇ ਆ, ਅੱਜ ਸ਼ਾਇਦ ਪਾ ਦਈਏ ਥ੍ਰੈਸ਼ਰ। ਮੇਨ ਤਾਂ ਬਾਰਾਂ ਦਾ ਹੀ ਤਾਂ ਕੰਮ ਆ। ਪਹਿਲਾਂ ਤਾਂ ਮੈਨੂੰ ਆਏਂ ਤਾਂ ਵੀ ਜੇ ਮਿਸਤਰੀ ਨੂੰ ਦੇਤੀਆਂ ਹਨਾ, ਉਹਨੇ ਘੱਟੋ ਘੱਟ ਵੀ ਚਾਰ ਪੰਜ ਦਿਨ ਥ੍ਰੈਸ਼ਰ ਨਹੀਂ ਦੇਣਾ, ਦੇਖੀ ਜਾਵਾਂਗੇ ਦੇਖੀ ਜਾਵਾਂਗੇ ਵੀ ਕਰ ਦਿੰਦਾ। ਫਿਰ ਬਾਈ ਬਰਮੇ ਨਹੀਂ ਹਨਾ, ਇਹਨਾਂ ਕੋਲ ਸਮਾਨ ਨਹੀਂ। ਹੁਣ ਕੱਲ੍ਹ ਸਾਨੂੰ ਬਿੱਟ ਪੁੱਠਾ ਲਾ ਲਿਆ, ਪੁੱਠਾ ਲਾ ਕੇ ਕਹਿੰਦਾ ਸਰਦਾਰ ਜੀ ਤਾਂ ਬਹੁਤ ਹਾਰਡ ਹੈ ਜੀ, ਇਸਮੇਂ ਗਲੀ ਛੇਦ ਨਹੀਂ ਹੋਗਾ, ਤੁਮ ਲੈ ਜਾਓ ਇਸਕੋ ਔਰ ਕਹੀਂ ਕਰਵਾ ਲਓ। ਉਹ ਮੈਂ ਕਿਹਾ ਯਾਰ ਇੱਕ ਮੌਕਾ ਸਾਨੂੰ ਦੇ ਯਾਰ, ਅਸੀਂ ਆਪ ਕਰਕੇ ਦੇਣਾ। ਫੋਰਮੈਨ ਨੇ ਬਿੱਟ ਲਾਈ, ਮੈਂ ਕਹਿੰਦਾ ਚਾਹੇ ਹੋਰ ਚਾਰ ਸੈੱਟਾਂ 'ਚ ਰਾਕ ਮਾਰ ਲੈਂਦੇ, ਮੰਨ ਗਿਆ। ਫਿਰ ਕਹਿੰਦਾ ਸਰਦਾਰ ਜੀ ਮੇਰੇ ਸੇ ਗਲਤ ਲੱਗ ਗਿਆ ਬਿੱਟਾ, ਮੈंने ਕਹਿੰਦਾ ਲਗਾਤੇ ਨਹੀਂ ਬਿੱਟ, ਹਮ ਤਾਂ ਨਏ ਹੀ ਡਾਲਤੇ ਆ। ਮੈਂ ਕਿਹਾ ਜੀ ਸਾਨੂੰ ਤਾਂ ਬਤਾ ਦਿੰਦਾ ਹਨਾ ਵੀ ਇੰਨਾ ਫਰਕ ਆ ਆਪਣੇ ਬੰਦਿਆਂ ਦਾ ਇਹਨਾਂ ਦੇ ਕਾਰਾਗਰੀ ਦਾ। ਤਾਂ ਕਰਕੇ ਬਾਰਾਂ ਦਾ ਵੀ ਆਪੇ ਪੰਗਾ ਲਿਆ। ਐਡੀ ਗੱਲਬਾਤ ਬਾਈ ਕੁਛ ਨਹੀਂ ਹੈਗੀ ਹੈ ਨਾ ਬਾਰਾਂ ਦੇ ਵਿੱਚ ਵੀ ਕੋਈ, ਮੰਨ ਲਓ ਵੀ ਜਿਵੇਂ ਆਪਾਂ ਕਰਿਆ ਗੁਣੀਆਂ, ਮੈਂ ਕਹਿੰਦਾ ਵੀ ਇੱਕ ਨੰਬਰ ਬਾਰਾਂ ਲੱਗੀਆਂ, ਇਹੋ ਜਿਹੀਆਂ ਬਾਰਾਂ ਚੰਗੇ ਮਿਸਤਰੀ ਵੀ ਨਹੀਂ ਲਾਉਂਦੇ ਹਨਾ। ਕਾਹਲੀ ਕਰਦਾ ਅਗਲਾ, ਉਹਦੇ ਕੋਲ ਜ਼ੋਰ ਜ਼ਿਆਦਾ ਹੁੰਦਾ, ਪਰ ਆਪਾਂ ਐਨ ਤਸੱਲੀ ਕਰਾ ਕੇ ਲਾਈਆਂ ਬਾਰਾਂ ਦੀਆਂ। ਬਾਕੀ ਤੁਹਾਨੂੰ ਹੁਣ ਚੱਲਦੀ ਦਿਖਾਵਾਂਗੇ ਹਨਾ ਵੀ ਮਾਲ ਜਿੱਦਣ ਕੱਢੂਗੀ ਕਣਕ ਦਾ, ਪਹਿਲਾਂ ਪਹਿਲਾਂ ਹੀ ਹੁੰਦਾ ਨਾ ਵੀ ਮੱਖੀ ਦੇ ਮੱਖੀ ਦਾ ਰੌਲਾ ਪਾਉਂਦੇ ਆ, ਉਹ ਮੱਖੀ ਤੁਹਾਨੂੰ ਪਹਿਲਾਂ ਪਹਿਲਾਂ ਹੀ ਮਾਲ ਦਿਖਾਵਾਂਗੇ ਬਾਰਾਂ ਦਾ ਇਹਦਾ। ਹਾਂ ਜੈਨ ਵੀ ਨਹੀਂ ਹੈਗਾ।
ਹੈਗਾ ਇਹ ਤਾਂ
ਹਾਂ ਕਰ ਬਾਈ, ਇੰਨਾ ਨਾ ਕਰ ਤੂੰ, ਇੰਨਾ ਟਾਈਮ ਨਾ ਖਰਾਬ ਕਰ ਗਲੀਆਂ ਗੁਲੀਆਂ ਦਾ, ਕੁਛ ਨਹੀਂ ਹੁੰਦਾ।
ਓਏ ਅੰਦਰ ਜਾਂਦਾ ਕਰਦੇ ਚ।
ਤੂੰ ਆ ਜੈਨ ਲਾ ਕੇ ਉੱਪਰ ਬਸ ਨਾਟ ਲਾ ਪਰੇ, ਗਲੀਆਂ ਦੇ ਵਿੱਚ ਕੀ ਵੜਿਆ ਨਟੇ ਪੈਣਾ ਉੱਥੇ ਤਾਂ।
ਨਹੀਂ ਨਹੀਂ, ਉਹ ਗੰਦ ਜਿਹਾ ਬਹੁਤ ਸੀਗਾ ਇਹਦੇ ਵਿੱਚ।
ਸਫਾਈ ਕਰਕੇ ਬਸ ਤੂੰ ਆ ਠੋਕ ਦੇ ਫਟਾਫਟ। ਇੱਥੇ ਹੀ ਆਪਾਂ ਨੇ ਉਹ ਨਹੀਂ ਕਰਨਾ ਹੈਗਾ। ਉਹ ਬਲੋਰ ਵਾਲੀ ਪੁਲੀ ਬੜੀ ਛੋਟੀ ਨਿਕਲ ਗਿਆ ਬੋਰ।
ਉਹ ਬੋਰ ਉਹ
ਮੈਂ ਅੰਕਲ ਨੂੰ ਫੋਨ ਪਰ ਪੁੱਛਿਆ ਦਾ ਵੀ ਕਿਆ ਦਾ ਬੈਰਿੰਗ ਕਿੰਨੇ ਦਾ, ਅੰਕਲ ਨੇ ਮੈਨੂੰ ਛੇ ਦਾ ਦੱਸਿਆ ਦਾ ਬੈਰਿੰਗ, ਇਹ ਸੱਤ ਦਾ ਬਾ ਪੈਂਤੀ ਦਾ ਬੋਰ ਆ।
ਇਹ ਸੱਤ ਦਾ ਹੈ।
ਫਿਰ ਇਹ ਫੋਨ ਮੈਂ ਨਾ ਫੋਨ ਤੇ ਪੁਲੀ ਬਲੋਰ ਵਾਲੀ ਬੜੀ ਕਰਨੀ ਸੀ, ਮੈਂ ਅੰਕਲ ਨੂੰ ਫੋਨ ਲਾ ਲਿਆ ਤਾਂ ਅੰਕਲ ਨੇ ਮੈਨੂੰ ਛੇ ਦਾ ਬੈਰਿੰਗ, ਪਤਾ ਨਹੀਂ ਤਾਂ ਭੁਲੇਖਾ ਭਲੂਖਾ ਲੱਗ ਗਿਆ ਵੀ ਛੇ ਦਾ ਬੈਰਿੰਗ ਦਾ। ਮੈਂ ਉਸ ਹਿਸਾਬ ਨਾਲ ਤੀਹ ਦੀ ਪੁਲੀ ਲਿਆਇਆ, ਤੀਹ ਦੇ ਬੋਰ ਦੀ। ਹੁਣ ਚਲੋ ਇੱਥੇ ਲੈ ਲਾਂਗੇ ਰਣਜੀਤ ਬਾਈ ਤੇ।
ਬਾਕੀ ਇਹਦੇ ਗਾਹਾਂ ਨੂੰ ਬਰਮੇ ਆ ਜਿਹੜੇ ਹਨਾ, ਇਹ ਵੀ ਨਵੇਂ ਹੀ ਪਾ ਦੇਣੇ ਐਤਕੀ ਨਾ ਸੀਜ਼ਨ ਲਾ ਕੇ ਨਾ ਗਾਹਾਂ ਨੂੰ ਬਰਮਿਆਂ ਦਾ ਰੋਗ ਵੀ ਇਹਦਾ ਚੱਕੇ ਦੇਣਾ, ਸਾਰੇ ਬਣੇ ਬਣਾਏ ਨਵੇਂ ਪਾ ਦੇਣੇ। ਇਹਨਾਂ ਵੀ ਵਲ ਲਵਾਉਣ ਦਾ ਕੋਈ ਫਾਇਦਾ ਨਹੀਂ ਹੈ ਨਾ ਬਾਈ। ਕਈ ਮੈਂ ਦੇਖਿਆ ਵਲ ਲਵਾਉਂਦੇ ਆਪਾਂ, ਵਲ ਲਵਾਉਣ ਦਾ ਬਾਈ ਜਿਹੜਾ ਵਿੱਚ ਪਾਈਪ ਖਾਲੀ ਆ ਹਨਾ, ਜਿੰਨੀ ਆਪਾਂ ਇਹਨੂੰ ਵੈਲਡਿੰਗ ਕਰਾਈ ਜਾਂਦੇ ਆ ਉਨਾ ਹੀ ਇਹ ਯਾਰ ਕੋਈ ਚੀਜ਼ ਚੂਜ਼ ਚੜ੍ਹਦੀ ਆ ਵਿੱਚ ਜਾਂ ਚੋਕ ਹੁੰਦਾ ਬੜਾ ਉੱਥੇ ਹੀ ਤੇ ਬਰਮ ਟੁੱਟ ਜਾਂਦਾ। ਇਹੀ ਟੁੱਟਣੇ ਦਾ ਕਾਰਨ ਆਪਾਂ ਸਾਰੇ ਹੀ ਇਹ ਪੂਰਾ ਹੀ ਨਵਾਂ ਪਾਵਾਂਗੇ। ਜਿੰਨੇ ਦੇ ਵਲ ਲੱਗਦੇ ਆ ਉਨੇ ਦਾ ਬਰਮਾ ਆ ਜਾਂਦਾ। ਕਿਆ ਜੇ ਹਜ਼ਾਰ ਦੋ ਹਜ਼ਾਰ ਰੁਪਏ ਵੱਧ ਲੱਗ ਜਾਂਦਾ, ਫਿਰ ਐਵੇਂ ਚੀਜ਼ ਵੀ ਮੁੜ ਕੇ ਐਨ ਹਨਾ ਬ੍ਰਾਂਡ ਬਣ ਜਾਂਦਾ। ਮੈਂ ਇਹ ਚੀਜ਼ਾਂ ਦੇ ਨਾ ਬਹੁਤ ਉਹ ਕਰਦਾ ਘੱਟ, ਜਿਵੇਂ ਆਪਾਂ ਗੈਸ ਡਰਮ ਦੀਆਂ ਕਈ ਵੀਰ ਕਹਿੰਦੇ ਗੈਸ ਡਰਮ ਬਣਵਾ ਲਵੇ ਨਵਾਂ। ਹਾਂ, ਇਹ ਮੰਨਦੇ ਆ ਵੀ ਪੱਤੀਆਂ ਜਿਹੜੀਆਂ ਗੈਸ ਡਰਮ ਦੀਆਂ ਉਹ ਜ਼ਰੂਰ ਲਾਉਣੀਆਂ ਚਾਹੀਦੀਆਂ, ਲਾ ਲਵੇ ਇੱਕ ਅੱਧੀ ਵਾਰ ਹਨਾ। ਪਰ ਕਈ ਵਾਰੀ ਕੀ ਹੁੰਦਾ, ਗੈਸ ਡਰਮ ਦੇ ਵਿੱਚ ਗਲੀ ਗਲੀਆਂ ਹੋ ਜਾਂਦੀਆਂ। ਕਈ ਬਾਈ ਕਹਿੰਦੇ ਨੇ ਯਾਰ ਚਾਦਰ ਲਾ ਦਿੰਦੇ ਆ ਉੱਥੇ, ਚਾਦਰ ਲਵਾ ਲੈਂਦੇ ਆ ਹਨਾ ਬਾਈ। ਚਾਦਰ ਨਾਲ ਵੀਹ ਗੱਲਾਂ ਬੈਲੈਂਸ ਹੋ ਗਿਆ। ਔਰ ਉਹ ਤੋਂ ਬਾਅਦ ਫਿਰ ਗੈਸ ਡਰਮ ਸਾਰਾ ਛੇ ਹਜ਼ਾਰ ਦਾ ਗੈਸ ਡਰਮ ਆ, ਘੱਟੋ ਘੱਟ ਵੀ ਤਿੰਨ ਤਿੰਨ ਕੁ ਹਜ਼ਾਰ, ਤਿੰਨ ਹਜ਼ਾਰ ਪੈਂਤੀ ਸੌ ਮਿਸਤਰੀ ਲੈ ਲੈਂਦਾ। ਉਹਦੇ ਬਾਅਦ ਪੱਤੀਆਂ ਉੱਥੇ ਹੀ ਗੱਲ ਆ ਜਾਂਦੀ ਵੀ ਚਾਰ ਪੰਜ ਹਜ਼ਾਰ ਚ ਕਿਹੜਾ ਰਿਪੇਅਰ ਕਰਿਆ ਹੋਇਆ ਪੈ ਜਾਂਦਾ। ਇਹਦੇ ਨਾਲ ਤਾਂ ਚੀਜ਼ ਨਵੀਂ ਪਾਈ ਹੈ ਨਾ, ਉਹਦੀ ਮੁੜ ਕੇ ਤਸੱਲੀ ਰਹਿੰਦੀ ਆ। ਬਾਕੀ ਐਂ ਵੀ ਹਰੇਕ ਦੀ ਆਪਣੀ ਆਪਣੀ ਹੈ ਨਾ ਸੋਚ ਸਮਝ ਸਾਰੀ ਆਪਣੀ ਆਪਣੀ ਆ। ਆਪਾਂ ਕੋਈ ਵੱਡੇ ਫੋਰਮੈਨ ਤਾਂ ਹੈ ਨਹੀਂ ਹੈ ਨਾ, ਵੀ ਆਪਾਂ ਵੀ ਤੁਹਾਡੇ ਵਰਗੇ ਆ ਸਾਰੇ, ਹੈਲਪ ਇੱਥੇ ਤੱਕ ਪਹੁੰਚੇ ਆ, ਇੱਕ ਨੇ ਹੱਥ ਬਣਾ ਕੇ ਹੀ ਪਹੁੰਚੇ ਆ ਜੋ ਵੀ। ਚਲੋ ਬਾਕੀ ਐਂ ਵੀ ਕਿਸੇ ਵੀਰ ਦੀ ਸਲਾਹ ਮਿਲ ਜਾਂਦੀ ਆ, ਉਹਦੇ ਨਾਲ ਵੀ ਆਪਣਾ ਦਿਮਾਗ ਇੱਕ ਪਾਸੇ ਨੂੰ ਕੰਮ ਕਰਦਾ, ਉਹ ਸਲਾਹਾਂ ਨਾਲ ਹਨਾ ਕਈ ਪਾਸੇ ਨੂੰ ਕੰਮ ਕਰਨ ਲੱਗ ਜਾਂਦਾ ਵੀ ਵਧੀਆ। ਚਲੋ ਨੌਲੇਜ ਵੱਧਦੀ ਆ ਉਹ ਵੀ। ਬਾਕੀ ਬਲੋਰ ਪਾਤਾ, ਇਹਦੀ ਫਿਟਿੰਗ ਅੱਜ ਹੈ ਨਾ ਬੈੱਡ ਇਹਦਾ ਪਾ ਕੇ ਕਰਾਂਗੇ ਇਹਦੀ ਫਿਟਿੰਗ ਕੱਲ੍ਹ ਨੂੰ ਸ਼ਾਇਦ। ਲੀਵਰ ਅੱਜ ਤਾਂ ਨਹੀਂ ਲੱਗਦਾ ਹਨਾ ਵੀ ਕੰਮ ਕੁਛ ਲਾਈਟ ਦਾ ਵੀ ਆ, ਲਾਈਟ ਪੰਜ ਚਾਰ ਘੰਟੇ ਆਉਂਦੀ ਆ, ਵਿੱਚ ਨੂੰ ਕੱਟ ਲੱਗ ਜਾਂਦਾ। ਹੁਣ ਭੱਜ ਗਈ ਬਾਰਾਂ ਦਾ ਇੰਨਾ ਸ਼ੁਕਰ ਕਰੋ ਵੀ ਸਾਜਰੇ ਦੇ ਉੱਠ ਕੇ ਅੱਜ ਬਾਰਾਂ ਨੂੰ ਲੱਗੇ ਹੋਏ ਆ, ਉਹ ਨਿਬੜ ਗਿਆ ਕੰਮ, ਉਹਦਾ ਹੀ ਮਿਹਨਤ ਆ। ਹੁਣ ਗਾਹਾਂ ਵਾਲਾ ਪ੍ਰੋਸੈਸ ਆ ਜਿਹੜਾ ਨਾ ਵੀ ਬੈੱਡ ਪਾਵਾਂਗੇ, ਫਿਰ ਉਹ ਤੋਂ ਬਾਅਦ ਥਰੈਸ਼ਰ ਬਾਸਕਟ ਪਾ ਕੇ ਕੱਲ੍ਹ ਨੂੰ ਆ ਜਿਹੜਾ ਨਾ ਮਸ਼ੀਨ ਦਾ ਲੀਵਰ ਆ ਸੌ ਪਰਸੈਂਟ ਲਾ ਦਾਂਗੇ। ਚਲੋ ਠੀਕ ਹੈ ਜੀ, ਮਿਲਦੇ ਆ ਹੁਣ ਕਿਸੇ ਅਗਲੀ ਵੀਡੀਓ। ਸਾਡੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।